ਸੀਗੀ ਸਾਬਣ ਦੀ ਟਿੱਕੀ ਦੋ ਰੁਪਏ।
ਅੱਛਾ ਜੀ।
ਅੱਛਾ, ਹੁਣ ਇਹਨਾਂ ਦੇ ਰਾਜ ਵਿੱਚ ਪੱਚੀ ਰੁਪਏ ਇੱਕ ਟਿੱਕੀ।
ਬਾਪੂ, ਨਸ਼ਾ ਬੰਦ ਹੋਇਆ ਜੀ?
ਨਹੀਂ, ਵੱਧ ਗਿਆ ਅੱਗੇ ਨੂੰ ਜੀ।
ਅੱਛਾ, ਵੱਧ ਗਿਆ। ਭੈਣੇ, ਬਿਜਲੀ ਦੇ ਬਿੱਲ ਕਿਵੇਂ, ਜ਼ੀਰੋ ਆਉਂਦੇ ਆ?
ਨਾ, ਬਿੱਲ ਆਉਂਦੇ ਆ।
ਅੱਛਾ ਜੀ, ਬਿੱਲ ਆਉਂਦੇ ਆ?
ਹਾਂ।
ਸਰਕਾਰ ਤਾਂ ਕਹਿੰਦੀ ਜ਼ੀਰੋ ਆ ਰਹੇ ਆ ਬਿੱਲ।
ਕੋਈ ਆਉਂਦੇ ਨਹੀਂ ਜ਼ੀਰੋ ਚਾਰ।
ਅੱਛਾ ਜੀ।
ਹੂੰ, ਕੱਲ ਮੀਟਰ ਪੱਟਣ ਆ ਗਿਆ ਤੇ ਚਿੱਪ ਵਾਲੇ ਲਾਉਣੇ ਆ।
ਪਿਲਸਣ ਆਖੇ ਜਿੰਨਾ ਚਿਰ ਉਹ ਪੈਂਹਠ ਸੱਤਰ ਸਾਲ ਦਾ ਨਹੀਂ ਹੁੰਦਾ ਪਿਲਸਣ ਹੀ ਨਹੀਂ ਲਾਉਂਦੇ ਗੇ, ਤੇ ਹੁਣ ਤਾਂ ਫਿਰ ਕੋਈ ਪਹੁੰਚਦਾ ਨਹੀਂ ਇੰਨੇ ਨੂੰ, ਪਹਿਲਾਂ ਹੀ ਖਤਮ ਹੋ ਜਾਂਦੇ, ਪਿਲਸਣ ਵਿੱਚੇ ਰਹਿ ਜਾਂਦੀ ਹੈ।
ਅੱਛਾ ਜੀ। ਅੱਛਾ,
ਤਾਂ ਵੋਟਾਂ ਖਤਮ ਹੀ ਹੋਈ ਜਾਂਦੀਆਂ ਨਾ, ਕੱਟੀਆਂ ਜਾਣਗੀਆਂ ਜਦੋਂ ਨੌਜਵਾਨ ਮਰੀ ਜਾਂਦੇ, ਵੋਟਾਂ ਪਾਊ ਕੌਣ?
ਦਸ ਮਹੀਨੇ ਪੰਦਰਾਂ ਸੌ ਰੁਪਇਆ ਦਾਖਲੇ ਦਾ ਭਰਿਆ, ਕੌਣ ਕਹਿੰਦਾ ਫ੍ਰੀ ਆ?
ਠੀਕ ਹੈ। ਅੱਛਾ ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ।
ਹਾਂ।
ਚੋਣਾਂ ਦਾ ਦੰਗਲ ਮਗਿਆ ਹੋਇਆ। ਸਰਕਾਰਾਂ ਨੇ ਜਿਹੜੇ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ, ਪਿਛਲੇ ਨਜ਼ਰ ਨਹੀਂ ਆ ਰਹੇ ਤੇ ਨਵੇਂ ਮੈਨੀਫੈਸਟੋ ਬਣਾਏ ਜਾ ਰਹੇ ਆ। ਗੱਲਬਾਤ ਕਰਾਂਗੇ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਭੈਣੇ, ਹੁਣ ਵੋਟਾਂ ਦਾ ਐਲਾਨ ਹੋ ਗਿਆ, ਪਤਾ ਪਹਿਲਾਂ ਤਾਂ ਇਹ ਦੱਸੋ।
ਹਾਂ ਵੀਰੇ।
ਹੁਣ ਵੋਟਾਂ ਲੈਣ ਦੇ ਲਈ ਤੁਹਾਡੇ ਕੋਲੇ ਆਉਣਗੇ। ਆਮ ਆਦਮੀ ਪਾਰਟੀ ਦੀ ਪਹਿਲਾਂ ਗੱਲ ਕਰ ਲੈਂਦੇ ਆ। ਸੱਤਾ ਦੇ ਵਿੱਚ ਰਾਜ ਕੀਤਾ, ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਮਿਲ ਗਿਆ ਤੁਹਾਨੂੰ?
ਨਹੀਂ ਮਿਲਿਆ ਵੀਰੇ, ਨਹੀਂ।
ਕੀ ਗੱਲ, ਹੁਣ ਉਹਨਾਂ ਨੂੰ ਪੁੱਛੋਗੇ ਜਦੋਂ ਵੋਟਾਂ ਲੈਣ ਆਏ?
ਹਾਂ, ਪੁੱਛਾਂਗੇ ਵੀਰੇ ਅਸੀਂ।
ਠੀਕ ਹੈ। ਨਸ਼ਾ ਖਤਮ ਹੋਇਆ ਭੈਣੇ?
ਨਹੀਂ ਹੋਇਆ ਵੀਰੇ।
ਅੱਛਾ, ਮਿਲ ਜਾਂਦਾ ਨਸ਼ਾ ਤੁਹਾਡੇ ਆਮ ਹੈ?
ਬਹੁਤ ਮਿਲੀ ਜਾਂਦਾ ਵੀਰੇ, ਬਹੁਤ ਆਮ।
ਸਰਕਾਰ ਤਾਂ ਸਰਕਾਰ ਤਾਂ ਕਹਿੰਦੀ ਨਸ਼ਾ ਬੰਦ ਕਰ ਦਿੱਤਾ ਜੀ।
ਜਮਾ ਹੀ ਨਹੀਂ ਕੀਤਾ ਵੀਰੇ।
ਅੱਛਾ ਜੀ,
ਵੀਹ ਸਾਲ ਦਾ ਬੱਚਾ ਨਹੀਂ ਹੁੰਦਾ ਜਿਹੜਾ ਖਤਮ ਹੋ ਜਾਂਦਾ।
ਖਤਮ ਹੋ ਜਾਂਦਾ ਹੈ।
ਹਾਂ,
ਤੇ ਫਿਰ ਇਹਨਾਂ ਦੇ ਲੀਡਰਾਂ ਦੇ ਜਵਾਕ ਕਿਉਂ ਨਹੀਂ ਖਾਂਦੇ? ਗਰੀਬਾਂ ਦੇ ਜਾਂ ਹੋਰ ਪਿੰਡਾਂ ਦੇ ਜਿਹੜੇ ਲੋਕ ਆ, ਉਹ ਨਸ਼ਾ ਕਿਉਂ ਕਰਦੇ ਆ?
ਕੀ ਪਤਾ ਵੀਰੇ ਹੁਣ ਸਾਨੂੰ।
ਉਹ ਪੰਜਾਬ ਗਾਲਣਾ ਸੀਗਾ ਜੀ, ਉਹ ਪੰਜਾਬ ਗਾਲਣਾ ਸੀਗਾ, ਉਹ ਪੰਜਾਬ ਨੂੰ ਗਾਲਣਾ ਸੀਗਾ।
ਅੱਛਾ ਜੀ, ਕਿਵੇਂ ਮਾਤਾ? ਸਰਕਾਰ ਤਾਂ ਫਲੈਕਸ ਬੋਰਡ ਲਾਈ ਜਾਂਦੀ ਹੈ, ਕਹਿੰਦੀ ਵੀ ਨਸ਼ਾ ਹੀ ਬੰਦ ਕਰਤਾ ਸੀ।
ਨਹੀਂ ਹੋਇਆਗਾ, ਨਹੀਂ ਹੋਇਆ, ਐਲਾਨ ਵੀ ਹੈਗਾ ਵੀ ਹੋ ਗਿਆ ਤੇ
ਹੋਇਆ ਹੀ ਨਹੀਂ, ਹੋਇਆ ਹੀ ਨਹੀਂ, ਹੋਇਆ ਹੀ ਨਹੀਂ ਬਾਈ
ਹਾਂ ਹੂੰ
ਪਰ ਹੋ ਨਹੀਂ ਰਿਹਾ। ਬੱਚੇ ਤਾਂ ਜਿਹੜੇ ਨੌਜਵਾਨ ਆ, ਨਾ ਤਾਂ ਉਹ ਮਰਿਆਂ ਚ ਨਾ ਉਹ ਜਿਉਂਦਿਆਂ ਚ, ਤਾਂ ਸੰਨ ਵਿਚਾਲੇ ਲੌਂਕਦੇ ਆ ਜਦੋਂ ਪੁੱਠੇ ਨਸ਼ੇ ਤੇ ਲਾ ਦੇ ਤੇ ਲੱਗ ਗਏ।
ਉਹ ਤਾਂ ਕਹਿੰਦੀ ਅਸੀਂ ਨੌਕਰੀਆਂ ਦਿੱਤੀਆਂ ਤੇ ਨਸ਼ਾ ਕੋਈ ਕਰਦਾ ਹੀ ਨਹੀਂ ਪੰਜਾਬ ਦੇ ਵਿੱਚ।
ਕੋਈ ਵੀ ਨੌਕਰੀ ਨਹੀਂ ਦਿੱਤੀ ਗਈ ਗੀ ਸਾਡੇ ਬੱਚੇ ਨੂੰ।
ਅੱਛਾ,
ਬਾਰਾਂ ਬਾਰਾਂ ਪੜ੍ਹ ਕੇ ਆ ਫਿਰਦੇ ਨਸ਼ੇ ਕਰਦੇ, ਜਿਹੜੇ ਪੁੱਠੇ ਚਲਾਏ ਵੇ ਆ, ਗੰਦੇ ਨਸ਼ੇ ਚਲਾਏ ਵੇ ਆ।
ਕਿਵੇਂ ਭੈਣੇ?
ਖਤਮ ਕਰਦੇ ਆ ਪੰਜਾਬ ਨੂੰ ਵੀਰੇ।
ਅੱਛਾ, ਖਤਮ ਕਰਦੇ ਆ।
ਹਾਂ,
ਤੁਹਾਨੂੰ ਕਿਵੇਂ ਪਤਾ ਭੈਣੇ ਖਤਮ ਕਰਦੇ ਆ?
ਤੇ ਬੱਚੇ ਜਦੋਂ ਨਸ਼ਾ ਤੇ ਲਾਏ ਪਏ ਆ, ਸਾਨੂੰ ਪਤਾ ਹੀ ਹੈ।
ਅੱਛਾ ਜੀ।
ਹਾਂ,
ਸੀਐਮ ਭਗਵੰਤ ਮਾਨ ਤਾਂ ਕਹਿੰਦਾ ਮੈਂ ਪੰਜਾਬ ਦਾ ਹੀ ਮੁੰਡਾ ਤੇ ਕਿਸਾਨਾਂ ਦਾ ਮੁੰਡਾ, ਕਹਿੰਦਾ ਆਮ ਘਰਾਂ ਦਾ ਕਿਤੇ ਲੱਗਦਾ ਤੁਹਾਨੂੰ ਮਿਲ ਜਾਂਦੇ ਆ ਆਮ ਘਰਾਂ ਦੇ ਮੁੰਡੇ ਇਹ?
ਨਾ ਜੀ ਨਾ ਜੀ ਨਾ, ਨਹੀਂ ਮਿਲਦੇ ਗੇ।
ਪਹਿਲਾਂ ਵੋਟਾਂ ਲੈਣ ਆਏ ਸੀ, ਹੁਣ ਆ ਜਾਂਦੇ ਆ ਕ- ਪਿੰਡਾਂ ਦੇ ਵਿੱਚ?
ਹੁਣ ਤਾਂ ਹੁਣ ਨਹੀਂ ਆਉਂਦੇ।
ਅੱਛਾ ਜੀ।
ਵੋਟਾਂ ਲੈਣ ਮੌਕੇ ਤਾਂ ਬਥੇਰਾ ਆਉਂਦੇ ਸੀਗੇ, ਪਰ ਜਿਹੜੇ ਵਾਅਦੇ ਉਹ ਦੇਣ ਮੌਕੇ ਨਹੀਂ ਆਉਂਦੇ।
ਅੱਛਾ। ਅੱਛਾ ਜੀ।
ਹਾਂਜੀ,
ਭੈਣੇ, ਮਨਰੇਗਾ ਦਾ ਕੰਮ ਕਰਦੇ ਹੋ, ਮਿਲ ਜਾਂਦਾ ਟਾਈਮ ਤੇ ਪੂਰਾ?
ਨਹੀਂ ਮਿਲਦਾ ਗਾ ਜੀ।
ਛੇ ਦਿਨ ਹੀ ਮਿਲਦੇ।
ਛੇ ਦਿਨ ਮਿਲਦੇ ਆ। ਹਾਂ, ਛੇ ਛੇ ਦਿਨ ਮਿਲਦੇ ਆ।
ਛੇ ਦਿਨ ਨਹੀਂ ਮਿਲਦਾ। ਅੱਛਾ ਜੀ।
ਹੂੰ।
ਇਹ ਤਾਂ ਕਹਿੰਦੇ ਸੀ ਸਾਲ ਦੀ ਗਰੰਟੀ ਹੈ ਰ- ਜਿਹੜਾ ਮਨਰੇਗਾ ਦਾ ਕੰਮ ਹੈ ਜੀ।
ਇੱਕ ਸਾਲ 'ਚ ਮਿਲਦਾ ਸੌ ਦਿਨ?
ਛੇ ਮਹੀਨਿਆਂ ਦਾ ਵੀ ਨੀਗਾ ਨਾ, ਤਿੰਨਾਂ ਮਹੀਨਿਆਂ ਦਾ।
ਅੱਛਾ ਜੀ।
ਛੇ ਦਿਨ ਹੀ ਆਉਂਦੇ ਆ ਤੇ ਦਿਹਾੜੀ ਵੀ ਉਹੀ ਆ ਗਰੀਬਾਂ ਦੀ। ਰੋਟੀ ਘਰੋਂ ਖਾ ਕੇ ਤਾਂ ਸਾਨੂੰ ਦੋ ਸੌ ਵੀ ਨਹੀਂ ਬਹਿੰਦਾ।
ਅੱਛਾ ਜੀ।
ਚਾਹ ਮਿੱਠਾ ਅਸੀਂ ਆਪਦਾ ਇੰਨਾ ਇੰਨਾ ਪਾ ਕੇ ਲਿਆਉਂਦੇ ਆ।
ਹਾਂ।
ਜਿਹੜਾ ਚਾਹ ਮਿੱਠਾ ਲਿਆਉਂਦਾ ਉਹ ਦਸ ਦਸ ਰੁਪਈਏ ਲਿਆਉਂਦਾ।
ਅੱਛਾ ਜੀ।
ਹਾਂਜੀ, ਐਂ ਸਾਂਝੀ ਕਰਦੇ ਆ, ਕਿਤੇ ਫਿੱਕੀ ਆ, ਕਿਤੇ ਮਿੱਠੀ ਆ, ਫਿਰ ਪੀਣੀ ਪੈਂਦੀ ਆ, ਕੀ ਕਰਗੇ।
ਸਾਂਝੀ ਚਾਹ ਕਰ ਲੈਂਦੇ ਹੋ? ਹੂੰ ਹੂੰ
ਜਿਹੜੇ ਤਕੜੇ ਲੱਗੇ ਆ ਨੌਕਰੀਆਂ ਡਿਊਟੀਆਂ ਤੇ, ਉਹ ਫਿੱਕੀ ਚਾਹ ਇਹੋ ਜਿਹੀ ਪੀ ਲੈਣਗੇ, ਚਾਹੇ ਜੇ ਗੰਦੇ ਤੇ ਗੰਦੇ ਥਾਂ ਤੇ ਰੋਟੀਆਂ ਟੁਕੜੇ ਬਹਿ ਕੇ ਖਾ ਲੈਣਗੇ।
ਹੂੰ
ਹੋ ਗਏ ਕਾਰਡ ਕੱਟੇ ਨੀ ਵੀਰੇ, ਸਾਨੂੰ ਕੁਛ ਵੀ ਨਹੀਂ ਦਿੰਦੀ ਸਰਕਾਰ ਹੁਣ।
ਠੀਕ ਹੈ। ਅੱਛਾ ਜੀ, ਇਹ ਤਾਂ ਕਹਿੰਦੇ ਅਸੀਂ ਕੱਟੀ ਧਨਾੜ ਲੋਕਾਂ ਦੇ ਕਾਰਡ ਆ ਜੀ।
ਐਵੇਂ ਕਰਦੇ ਆ ਸਾਡੇ ਆ ਗਰੀਬਾਂ ਦੇ।
ਬਹੁਤ ਕੱਟ ਤੇ।
ਜੇ ਅਸੀਂ ਖੰਡ ਚਾਹ ਲੈ ਆਉਂਦੇ ਸਾਡਾ ਆਟਾ ਮੁੱਕ ਜਾਂਦਾ, ਜੇ ਸਾਡਾ ਆਟਾ ਲੈ ਆਉਂਦੇ ਤਾਂ ਖੰਡ ਚਾਹ ਮੁੱਕ ਜਾਂਦਾ।
ਆਟਾ ਤਾਂ ਹੁਣ ਸਰਕਾਰ ਫ੍ਰੀ ਵੰਡਦੀ ਆ ਤੇ ਗੱਡੀਆਂ ਆਉਂਦੀਆਂ ਇਹਨਾਂ ਦੀਆਂ।
ਵੀ ਨਹੀਂ, ਸਾਨੂੰ ਤਾਂ ਕੁਛ ਵੀ ਨਹੀਂ ਮਿਲਦਾ ਫ੍ਰੀ। ਸਾਡੇ ਤਾਂ ਚਾਰ ਸਾਲ ਹੋ ਗਏ ਕੱਟੇ।
ਅੱਛਾ ਜੀ। ਭੈਣੇ, ਇਹ ਨਾ ਹੋ ਤੁਸੀਂ ਮਨਰੇਗਾ ਦੇ ਕੰਮ ਤੇ ਆ ਗਏ ਹੋ ਤੇ ਗੱਡੀ ਤੋਂ ਰਿਬਾਰ ਕੋਲ ਦੀ ਟੱਪ ਗਈ ਹੋਵੇ।
ਜਮਾਂ ਹੀ ਨਹੀਂ ਵੀਰੇ, ਮੈਂ ਕਿਹਾ ਜਮਾਂ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੋ ਸਕਦਾ। ਮੈਂ ਬਠਿੰਡੇ ਤੱਕ ਜਾ ਆਈ।
ਅੱਛਾ ਜੀ।
ਹਾਂ, ਬਠਿੰਡੇ ਤੱਕ ਕੋਈ ਗੱਲ ਹੀ ਨਹੀਂ ਸੁਣਦਾ ਵੀ ਸਾਡਾ ਕਾਰਡ ਚਾਲੂ ਕਰੋ।
ਕਿਵੇਂ ਜਾਏ ਬਠਿੰਡੇ, ਕੀ ਕਹਿਣ? ਅੱਛਾ ਜੀ।
ਹਾਂ।
ਭੈਣੇ, ਤੁਸੀਂ ਇੱਥੇ ਖੜੇ ਹੋ ਗੱਡੀਆਂ ਤੇ ਰਾਸ਼ਨ ਵੰਡਣ ਵਾਸਤੇ ਆਈ ਆਮ ਆਦਮੀ ਪਾਰਟੀ ਦੀ ਸਰਕਾਰ?
ਨਹੀਂ, ਨਹੀਂ ਆਈ।
ਇਹਨਾਂ ਨੇ ਤਾਂ ਫਲੈਕਸ ਬੋਰਡ ਲਾਤੇ, ਨਾਲੇ ਸਟੇਜਾਂ ਤੋਂ ਕਹਿੰਦੇ ਅਸੀਂ ਪਿੰਡਾਂ ਦੇ ਵਿੱਚ ਰਾਸ਼ਨ ਹੀ ਆਮ ਕਰਤਾ, ਕਹਿੰਦੇ ਪੀਸਿਆ ਪਸਾਇਆ ਆਟਾ।
ਜੇ ਉਹ ਰਾਸ਼ਨ ਆਏ ਫੜਾਉਣ ਆਉਂਦੇ ਤੇ ਫਿਰ ਅਸੀਂ ਭੱਜ ਭੱਜ ਸਮਾਂ ਫੜ ਲੈਂਦੇ ਰਾਸ਼ਨ, ਫੜ ਲੈਂਦੇ, ਖੁਸ਼ ਹੋ ਕੇ ਫੜਦੇ ਅਸੀਂ ਰਾਸ਼ਨ।
ਅੱਛਾ ਜੀ। ਭੈਣੇ, ਤੁਸੀਂ ਇੰਨੇ ਜਣੇ ਆਏ ਤਾਂ ਨਹੀਂ ਕਿਤੇ ਤੁਸੀਂ ਘਰੇ ਨਾ ਹੋ ਤੇ ਗੱਡੀ ਟੱਪ ਗਈ ਹੋਵੇ?
ਅਸੀਂ ਗਰੀਬ ਜਾਂਦੇ ਹੀ ਨਹੀਂ ਕਿਤੇ, ਘਰੇ ਹੀ ਹੁੰਦੇ।
ਅੱਛਾ ਜੀ।
ਹਾਂ ਹਾਂ।
ਅੱਛਾ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ?
ਬਹੁਤ ਵਧੀਆ ਜੀ।
ਠੀਕ ਕੰਮ ਕਰਦੀ ਆ?
ਹਾਂ, ਸਾਡੇ ਤਾਂ ਬ- ਬਦਲਾਅ ਹੋ ਗਿਆ ਸੀ, ਪਾਰੀ ਬ- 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 ਹੁਣ ਸਾਰੀ ਹੋ ਗਿਆ ਸੀ।
ਕਿਵੇਂ ਜੀ?
ਸਾਨੂੰ ਤੂੜੀ ਨਹੀਂ ਮਿਲੀ ਗੀ।
ਅੱਛਾ ਜੀ, ਗਰੀਬਾਂ ਨੂੰ।
ਹਾਂ, ਪ- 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 ਪਹਿਲਾਂ ਪੰਦਰਾਂ ਸੌ ਸੌ ਨੂੰ ਮਿਲਦੀ ਸੀਗੀ ਆ ਤੇ ਮੁ- ਮੁੜ ਕੇ ਪੈਂਤੀ ਸੌ ਨੂੰ ਮਿਲਣ ਲੱਗ ਗਈ।
ਹਾਂ ਹਾਂ।
ਤੇ ਕਣਕ ਸਾਨੂੰ ਜ਼ਿਮੀਂਦਾਰਾਂ ਨੇ ਦਿੱਤੀ ਨਹੀਂ ਸੀਗੀ, ਕਿਉਂਕਿ ਵੀ ਸਭ ਨੇ ਬੋਨਸ ਬੋਲਤਾ ਪੰਜ ਸੌ ਰੁਪਈਆ ਭਗਵੰਤ ਮਾਨ ਨੇ, ਤੇ ਸਾਡਾ ਤਾਂ ਬਦਲਾਅ ਗਰੀਬਾਂ ਦਾ ਹੋ ਗਿਆ ਸੀ ਜੀ।
ਅੱਛਾ। ਠੀਕ ਹੈ। ਹੂੰ। ਅੱਛਾ ਜੀ।
ਹਾਂ,
ਤੇ ਗਰੀਬ ਲੋਕ, ਉਹ ਤਾਂ ਕਹਿੰਦਾ ਹੈ ਹੀ ਗਰੀਬਾਂ ਦੇ ਆ ਅਸੀਂ, ਤੇ ਹੁਣ ਕਹਿੰਦਾ ਫੇਰ ਗਰੀਬ ਕਹਿੰਦੇ ਵੋਟਾਂ।
ਨਹੀਂ ਸਾਡਾ ਮੈਂ ਮੋਬਾਈਲ ਤੇ ਰੋਜ਼ ਵੇਖਣਾ, ਗਰੀਬਾਂ ਦਾ ਨਾਂ ਨਹੀਂ ਕਿਤੇ ਲਿਆ ਗਾ, ਮਜ਼ਦੂਰਾਂ ਦਾ ਨਾਂ ਨਹੀਂ ਕਿਤੇ ਲਿਆ ਗਾ।
ਹਾਂ। ਅੱਛਾ ਜੀ। ਤੇ ਮਜ਼ਦੂਰ ਵੋਟਾਂ ਪਾਉਣਗੇ ਆਮ ਆਦਮੀ ਪਾਰਟੀ ਨੂੰ?
ਨਹੀਂ, ਉਹ ਤਾਂ ਮ- ਮ- ਮੌਕੇ ਤੇ ਪਤਾ ਲੱਗੂਗਾ।
ਵੋਟਾਂ ਅੱਧੀਆਂ ਕੁ ਤਾਂ ਖਤਮ ਹੋਈ ਜਾਂਦੀਆਂ ਚਿੱਟੇ ਖਾ ਖਾ ਕੇ, ਅੱਧੀਆਂ ਕੁ ਤਾਂ ਵੋਟਾਂ ਖਤਮ ਹੀ ਹੋਈ ਜਾਂਦੀਆਂ ਨਾ, ਕੱਟੀਆਂ ਜਾਣਗੀਆਂ।
ਹੂੰ।
ਜਦੋਂ ਨੌਜਵਾਨ ਮਰੀ ਜਾਂਦੇ, ਵੋਟਾਂ ਪਾਊ ਕੌਣ?
ਠੀਕ ਹੈ।
ਵੋਟਾਂ ਪਾਊ ਕੌਣ?
ਅੱਛਾ ਜੀ, ਠੀਕ ਹੈ।
ਹਾਂ ਹਾਂ।
ਤੇ ਜਿਹੜੇ ਬਾਪੂ ਗਰੀਬ ਘਰਾਂ ਦੇ ਐਮ ਐਲ ਏ ਬਣਾਏ ਆ ਉਹਨਾਂ ਨੇ, ਉਹ ਕਿਉਂ ਨਹੀਂ ਬੋਲਦੇ ਫਿਰ ਤੁਹਾਡੀ ਖਾਤਰ?
ਹਾਂਜੀ ਹਾਂਜੀ, ਉਹ ਫਿਰ ਝੇਪ ਹੈ ਇਹਨਾਂ ਨੂੰ।
ਕਾਹਦੀ ਜੇਬ ਆ ਗਈ ਬਾਪੂ?
ਸਭ ਸਭ ਮੁੱਢ ਤੋਂ ਮ- ਮਜ਼ਦੂਰ ਨੂੰ ਪਹਿਲਾਂ ਹੀ ਝੇਪ ਹੁੰਦੀ ਹੈ।
ਅੱਛਾ ਜੀ।
ਨਾ ਜੀ ਨਾ ਨਾ, ਸਾਡੀ ਸਾਡੀ ਸ਼ੀਟ ਆਹ ਕਿਉਂ ਕਿਉਂ ਫੇਲ ਹੈ?
ਠੀਕ ਹੈ। ਹਾਂ
ਸਾਡੇ ਤੇ ਮ- ਮਜ਼ਦੂਰ ਖੜਾ ਹੋ ਜਾਂਦਾ ਹੈ।
ਹਾਂ।
ਸਾਰੀ ਉਮਰ ਲੰਘ ਗਈ ਸਾਡੀ, ਮੇਰੀ ਪੈਂਹਠ ਪੈਂਹਠ ਛਿਆਹਠ ਸਾਲ ਦੀ ਉਮਰ ਹੋ ਗਈ।
ਹੂੰ ਹੂੰ ਹੂੰ
ਮਜ਼ਦੂਰ ਖੜਾ ਹੋ ਜਾਂਦਾ ਨਾ, ਪਹਿਲਾਂ ਤਾਂ ਪਾਰਟੀ ਬਾਦਲ ਦੀ ਹੋ ਜਾਂਦੀ, ਕਾਂਗਰਸ ਜਿੱਤ ਜਾਣੀ, ਉਹ ਵੀ ਫੇਰ ਨਾ ਸੁਣਨੀ।
ਹੂੰ ਹੂੰ
ਮੁੜ ਕੇ ਜੇ ਮਜ਼ਦੂਰ ਜਿੱਤ ਗਿਆ, ਉਸ ਉਹਦੀ ਗੱਲ ਨਹੀਂ ਸੁਣਦਾ ਗਾ।
ਹੂੰ ਠੀਕ ਹੈ।
ਹੂੰ ਉਹ ਮਜ਼ਦੂਰ ਨਾ ਆਪ ਆਪ ਦੀ ਗੱਲ ਸੁਣਾਓ, ਆਪ ਸੁਣਾ ਸਕਦਾ ਉਹ, ਜੇ ਗਾਂਹ ਉੱਤਾ ਕਰੇ ਤਾਂ।
ਹੂੰ।
ਉਹ ਕਰਦੇ ਨਹੀਂ ਭਾਈ ਉਹ।
ਠੀਕ ਹੈ। ਕਰਦੇ ਨਹੀਂ?
ਨਾ ਜੀ ਨਾ, ਜੰਗੀਰ ਸਿੰਘ ਸਾਡੇ ਮੁੜ ਕੇ ਆਏ ਨਹੀਂ ਕਿਤੇ, ਇੱਕ ਦਿਨ ਵੀ ਨਹੀਂ ਆਇਆਗਾ।
ਅੱਛਾ ਜੀ। ਉਹ ਤਾਂ ਕਹਿੰਦੇ ਸੱਥਾਂ 'ਚੋਂ ਸਰਕਾਰ ਚੱਲਦੀ ਹੈ ਸਾਡੀ ਤਾਂ ਕਹਿੰਦੇ।
ਆਹ ਹੋਰ ਪੁੱਛ ਲੈ ਕਿਸੇ ਨੂੰ, ਸਾਰੇ ਆ ਬ- ਬ- ਬੈਠੇ ਆ ਸਾ- ਸਾਰੇ ਪਾਰਟੀ ਸਾਡੀ।
ਅੱਛਾ।
ਨਾ ਜੀ,
ਬਾਪੂ, ਨਸ਼ਾ ਬੰਦ ਹੋਇਆ ਜੀ?
ਨਹੀਂ ਵੱਧ ਗਿਆ ਅੱਗੇ ਨੂੰ ਜੀ, ਵੱਧ ਗਿਆ।
ਅੱਛਾ, ਵੱਧ ਗਿਆ। ਇਹ ਤਾਂ ਕਹਿੰਦੇ ਹੁੰਦੇ ਸੀ ਅਕਾਲੀ ਦਲ ਵਾਲੇ ਨਸ਼ਾ ਚਲਾਉਂਦੇ ਆ, ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਫਿਰ ਹੁਣ ਕਿਉਂ ਨਹੀਂ ਬੰਦ ਹੁੰਦਾ?
ਇਹ ਤਾਂ ਪਹਿਲਾਂ ਕੇਵਟਣਾ ਦੀ ਅੱਠਾਂ ਦਿਨਾਂ 'ਚ ਬੰਦ ਕਰ ਦੂੰਗਾ, ਇਹ ਆਦਾ ਮੈਂ ਮੈਂ ਮੈਂ- ਮੈਂ ਵੀਹਾਂ ਦਿਨਾਂ 'ਚ ਬੰਦ ਕਰ ਦੂੰਗਾ, ਤੇ ਬੰਦ ਕਿਸੇ ਨੂੰ ਉਦੋਂ ਜਸਮ ਵੱਧ ਹੋ ਗਿਆ, ਵੱਧ ਹੋ ਗਿਆ ਜੀ।
ਹਾਂ, ਠੀਕ ਹੈ। ਅੱਛਾ ਜੀ, ਵੱਧ ਹੋ ਗਿਆ। ਹੂੰ ਬਾਪੂ, ਨੌਕਰੀਆਂ ਮਿਲ ਗਈਆਂ?
ਵੇਖ ਨੌਕਰੀਆਂ ਭਾਈ ਮੈਂ- ਕੋਈ ਮੈਂ- ਸਾਡੇ ਪਿੰਡ ਤੱਕ ਮਿਲੀ ਨਹੀਂ, ਕੋਈ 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 ਮਿਲ ਗਈ ਹੋਣੀ ਕਿਸੇ ਨੂੰ।
ਅੱਛਾ ਜੀ।
ਹਾਂ, ਮਿਲ ਗਈ ਹੋਣੀ ਜਿਹੜੇ ਪੜ੍ਹੇ ਪੁੜੇ ਲਿਖੇ ਆ। ਮਿਲ-
ਬਾਪੂ, ਵੋਟਾਂ ਦਾ ਐਲਾਨ ਹੋ ਗਿਆ, ਪਤਾ ਤੁਹਾਨੂੰ?
ਹਾਂ ਪਤਾ ਜੂਨ ਦੀ ਕਹੇ।
ਹਾਂ, ਜੂਨ ਨੂੰ ਵੋਟਾਂ ਪੈਣੀਆਂ ਨੇ।
ਹਾਂ, ਜੂਨ ਜੂਨ ਨੂੰ ਪੈਣਗੇ।
ਤੇ ਕਿਵੇਂ ਫਿਰ ਹੁਣ ਕ- ਬਠਿੰਡੇ ਤੋਂ ਕੌਣ ਜਿੱਤ ਸਕਦਾ?
ਬਠਿੰਡੇ ਤੋਂ ਅਸੀਂ ਤਾਂ ਨੇ ਵੀ ਕਾਂਗਰਸ ਜਿੱਤੇ।
ਅੱਛਾ ਜੀ।
ਹਾਂ, ਸਾਨੂੰ ਤਾਂ ਕਾਂਗਰਸ ਭਾਈ ਫਾਇਦਾ ਕਰ ਗਈ।
ਹਾਂ।
ਮੇਰਾ ਤਾਂ ਅਕਾਲੀਆਂ ਨੇ ਕਾਰਡ ਨਹੀਂ ਬਣਾਇਆਗਾ।
ਹੂੰ
ਆਹ ਤਾਂ ਜਿਹੜਾ ਰਾਸ਼ਨ ਕਾਰਡ ਸੀ, ਪੰਦਰਾਂ ਸਾਲਾਂ ਤੋਂ ਕਾਰਡ ਮੇਰਾ ਬ- ਬ- ਬਣਾਇਆ ਅਕਾਲੀਆਂ ਨੇ, ਕਾਂਗਰਸ ਨੇ ਬਣਾਇਆ।
ਹੂੰ ਕਾਂਗਰਸ ਨੇ ਬਣਾਇਆ।
ਹਾਂ, ਰਾਸ਼ਨ ਕਾਰਡ।
ਤੇ ਹੁਣ ਆਟਾ ਮਿਲ ਜਾਂਦਾ ਪੀਸਿਆ ਪਸਾਇਆ? ਕਹਿੰਦੇ ਪਿੰਡਾਂ 'ਚ ਵੰਡਣ ਆਉਂਦੀ ਆ ਆਮ ਆਦਮੀ ਪਾਰਟੀ।
ਨਹੀਂ ਜੀ, ਨਹੀਂ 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 ਯਾਰ, ਸਾਡੇ ਨਹੀਂ ਮਿਲਿਆਗਾ।
ਹਾਂ,
ਫਰੀਦਕੋਟ ਜ਼ਿਲ੍ਹੇ 'ਚ ਭਾਵੇਂ ਮਿਲ ਗਿਆ ਵੀ ਕਿਸੇ ਕਿਸੇ ਪਿੰਡ 'ਚ।
ਕਾਂਗਰਸ ਕਿਵੇਂ ਰਾਜ ਕਰਕੇ ਗਈ, ਠੀਕ ਸੀ ਗਰੀਬਾਂ ਲਈ?
ਹਾਂ, ਗਰੀਬਾਂ ਵਾਲੀ ਤੇ ਕਾਂਗਰਸ ਚਾਲੀ ਸਾਲ ਕਰ ਗਈ
ਟਿੱਕੀ ਸੀਗੀ ਦੋ ਰੁਪਈਏ।
ਹੂੰ ਹੂੰ
ਇੰਦਰਾ ਗਾਂਧੀ, ਪਰ ਉਹਨੇ ਕਣਕ ਨਹੀਂ ਵਧਣ ਦਿੱਤੀ, ਹੋਰ ਭਾਵੇਂ ਰੇਟ ਕਿੰਨੇ ਵਧਾਈ ਦੇ, ਉਹਨੇ ਕਣਕ ਨਹੀਂ ਵਧਣ ਦਿੱਤੀ ਚਾਲੀ ਸਾਲਾਂ 'ਚ।
ਅੱਛਾ। ਅੱਛਾ ਜੀ,
ਹਾਂ, ਨਾ ਨਾ।
ਹੁਣ ਜਿਹੜੇ ਪੰਜ ਪੰਜ ਜਣੇ
ਠੀਕ ਹੈ।
ਹਾਂ।
ਖਾਣ ਵਾਲੇ ਜਿਹਨਾਂ
ਤਾਂ ਕਿਵੇਂ
ਕਾਂਗਰਸ ਦੇ ਰਾਜ ਵਿੱਚ ਤਾਂ ਸੀਗੀ ਸਾਬਣ ਦੀ ਟਿੱਕੀ ਦੋ ਰੁਪਈਏ।
ਅੱਛਾ ਜੀ।
ਅੱਛਾ, ਹੁਣ ਇਹਨਾਂ ਦੇ ਰਾਜ ਵਿੱਚ ਪੱਚੀ ਰੁਪਈਏ ਇੱਕ ਟਿੱਕੀ, ਤੇ ਫਿਰ ਗਰੀਬਾਂ ਨੇ ਮੈਲ ਹੀ ਪਾਉਣੀ ਆ, ਫਿਰ ਹੋਰ ਕੀ ਕਰਗੇ ਅਸੀਂ?
ਅੱਛਾ ਜੀ। ਅੱਛਾ ਜੀ।
ਹੂੰ
ਇਹ ਤਾਂ ਕਹਿੰਦੇ ਸਾਡਾ ਰਾਜ ਹੀ ਬਹੁਤ ਵਧੀਆ ਸੀ, ਤਾਂ ਕਹਿੰਦੇ ਪੰਜਾਬ ਤਰੱਕੀ ਦੇ ਰਾਹ ਤੇ ਲਿਆਂਦਾ।
ਫਿਰ ਬਹੁਤ ਵਧ ਗਿਆ ਤਾਂ ਹੁਣ ਸਾਨੂੰ ਤਾਂ ਆਇਆ ਦੀਂਦਾ ਨੀਗਾ।
ਜਿਹੜੇ ਪੰਜ ਪੰਜ ਜਣੇ
ਅੱਛਾ ਜੀ।
ਜੇ ਪੈਲਸਣ ਪੈਲਸਣ ਆਖੇ ਜਿੰਨਾ ਚਿਰ ਉਹ ਪੈਂਹਠ ਸੱਤਰ ਸਾਲ ਦਾ ਨਹੀਂ ਹੁੰਦਾ ਪੈਲਸਣ ਹੀ ਨਹੀਂ ਲਾਉਂਦੇ ਗੇ, ਤੇ ਹੁਣ ਤਾਂ ਫਿਰ ਕੋਈ ਪਹੁੰਚਦਾ ਨਹੀਂ ਇੰਨੇ ਨੂੰ, ਪਹਿਲਾਂ ਹੀ
ਖਾਣ ਵਾਲੇ ਆ, ਕਾਰਡ ਹੀ ਨਹੀਂ ਬਣੇ ਉਹਨਾਂ ਦੇ।
ਅੱਛਾ ਜੀ।
ਖਤਮ ਹੋ ਜਾਂਦੇ, ਪੈਲਸਣ ਵਿੱਚੇ ਰਹਿ ਜਾਂਦੀ ਹੈ।
ਅੱਛਾ ਜੀ।
ਉਹ ਉਹਨਾਂ ਨੂੰ ਬਚ ਜਾਂਦੇ ਆ ਜਿਹੜੀ ਪੈਲਸਣ ਦੇਣੀ ਹੁੰਦੀ ਨਵੀਂ ਨਵੀਂ ਲਾ ਕੇ ਵੋਟਾਂ ਲੈ ਲੈਂਦੇ ਆ।
ਵੋਟਾਂ ਲੈ ਲੈਂਦੇ ਹੈ ਨਾ ਮਾਤਾ?
ਲੈ ਲੈਂਦੇ ਆ। ਮੇਰੀ ਕੁੜੀ ਪੰਤਾਲੀ ਸਾਲ ਦੀ ਆ, ਦਿਮਾਗੀ ਆ ਵਿਚਾਰੀ,
ਹੂੰ
ਹਾਂ ਹਾਂ,
ਉਹਦਾ ਕਾਰਡ ਵੀ ਕੱਟਤਾ, ਉਹਦੀ ਪਿਲਸਣ ਵੀ ਨੀ ਲਵਾਉਂਦੇ, ਵੋਟਾਂ ਆਏ ਸਾਲ ਲੈ ਲੈਂਦੇ ਆ। ਤੇ ਹੁਣ ਐਤਕੀ ਆਖ ਵੀ ਪਾਉਣੀਆਂ ਹੀ ਨਹੀਂ।
ਠੀਕ ਹੈ। ਅੱਛਾ ਜੀ।
ਕਿਉਂਕਿ ਜਮਾਂ ਮੈਟਲ ਨਹੀਂ ਤੇ ਉਹਨੂੰ ਉਹ ਜਦੋਂ ਬੋਲਣ ਲੱਗ ਜਾਂਦੀ ਵਿਚਾਰੀ ਅਰਲਾ ਸੇਠ ਹੀ ਚੱਲੀ ਜਾਂਦੀ, ਜੁੰਡੇ ਉਹ ਪੱਟ ਦਿੰਦੀ ਕਣਕ ਇੱਕ ਦਿਨ ਆ ਪਰ ਦੀ ਗੱਲ ਹੀ ਆ, ਤਿੰਨ ਮਣ ਕਣਕ ਮਚ- ਮਚਾਤੀ ਉਹਨੇ
ਜਿਹੜੇ ਉਹ ਬਾਲ ਦਿੰਦੀ ਆ ਜੋ
ਅੱਛਾ ਜੀ।
ਮੈਟਲ ਮੈਟਲ 'ਚ ਹੀ।
ਹਾਂ,
ਅੱਛਾ ਜੀ।
ਤੇ ਉਹਦੀ ਪੈਲਸਣ ਨਹੀਂ ਲਾ ਰਹੇ, ਫਿਰ ਪੈਲਸਣ ਨਹੀਂ ਲੱਗਦੀ
ਅੱਛਾ ਜੀ। ਤੇ ਡਾਕਟਰਾਂ ਨੂੰ ਪੁੱਛਿਆ ਤੁਸੀਂ,
ਹਾਂ, ਮੈਂ ਤਾਂ ਫਰੀਦਕੋਟ ਤੱਕਰ ਜਾ ਆਈ, ਕਹਿ ਦਿੰਦੇ ਉੱਥੇ ਲੈ ਜਾਓ, ਉੱਥੇ ਲੈ ਜਾਓ, ਉੱਥੇ ਲੈ ਜਾਓ।
ਕੀ ਕਹਿੰਦੇ ਫਿਰ ਮਾਤਾ?
ਤੇ ਹੱਲ ਕੋਈ ਕਰਦਾ ਨਹੀਂ, ਹੱਲ ਕੋਈ ਕਰਦਾ ਨਹੀਂ।
ਹੁਣ ਹੱਲ ਕੋਈ ਕਰਦਾ
ਅੱਛਾ ਜੀ, ਠੀਕ ਹੈ।
ਹੂੰ
ਹੁਣ ਫਿਰ ਤੇ ਭੈਣੇ ਕਿਵੇਂ ਲੱਗਦਾ, ਹਜ਼ਾਰ ਰੁਪਈਆ ਮਿਲ ਗਿਆ?
ਡਾਕਟਰ ਕੋਲੇ।
ਨਹੀਂ ਬਈ।
ਅੱਛਾ ਜੀ। ਤੇ ਕੀ ਹੁਣ ਫਿਰ ਕ- ਪੁੱਛੋਗੇ ਉਹਨਾਂ ਨੂੰ?
ਪੁੱਛਾਂਗੇ ਬਈ ਜਦੋਂ ਆਏ।
ਜੇ ਜੇ ਉਹਨਾਂ ਨੇ ਕਹਿਤਾ ਵੀ ਐਤਕੀ ਵਾਰ ਵੋਟਾਂ ਪਾ ਦਿਓ ਤੇ ਹਜ਼ਾਰ ਰੁਪਈਆ ਇਹ ਤੇ ਦੋ ਹਜ਼ਾਰ ਦੇ ਦਿਆ ਕਰਾਂਗੇ, ਇਕੱਠਾ ਹੀ ਕਰ ਲਾਂਗੇ ਹਿਸਾਬ ਕਿਤਾਬ।
ਨਹੀਂ ਪਾਉਂਦੇ ਵੀਰੇ ਅਸੀਂ।
ਅੱਛਾ, ਪਾਉਂਦੇ ਹੀ ਨਹੀਂ ਸੀ।
ਪੰਜ ਹਜ਼ਾਰ ਦੇ ਦੇਣ ਭਲਾਈ, ਜਮਾਂ ਨਹੀਂ ਪਾਉਂਦੇ ਵੋਟ।
ਸਾਡਾ ਤਾਂ ਇੱਥੇ ਆਏ ਇਰਾਦਾ ਹੋਇਆ ਪਿਆ ਵੀ ਆਵਾਜ਼ ਦਵਾ ਦਗੇ ਜਾ ਕੇ ਗੁਰਦੁਆਰੇ ਵੀ ਅਸੀਂ ਤਾਂ ਵੋਟ ਪਾਉਣੀ ਨਹੀਂ, ਹੁਣ ਵੋਟ ਘਰੋਂ ਹੀ ਨਹੀਂ ਪਾਉਣ ਜਾਣਾਗਾ, ਐਡਾ ਸਾਡਾ ਚਿੱਤ ਤਾਂ ਪਿਆ ਪਿਆ।
ਅੱਛਾ ਜੀ। ਉਰਾਂ ਨੂੰ ਆ ਜਾ ਮਾਤਾ, ਇੱਕ ਮਿੰਟ ਦੁਬਾਰਾ ਬੋਲ। ਕਿਵੇਂ ਮਾਤਾ? ਇੱਕ ਮਿੰਟ, ਇੱਕ ਮਿੰਟ ਮਾਤਾ। ਕਿਵੇਂ ਮਾਤਾ?
ਇੱਕ ਤਾਂ ਮਹਿੰਗਾਈ ਪਿੱਛੇ, ਇੱਕ ਨਸ਼ੇ ਪਿੱਛੇ, ਇੱਕ ਜਿਹੜਾ ਕੋਈ ਸਾਡਾ ਹੱਲ ਨਹੀਂ ਹੁੰਦਾਗਾ। ਪੁੱਤ ਤਾਂ ਸਾਡੇ ਨੌਜਵਾਨ ਮਾਰਤੇ ਆ, ਕੱਲਾ ਕੱਲਾ ਪੁੱਤ ਮਾਰਤਾ ਚਿੱਟੇ ਨੇ ਚੁਗਤਾ, ਤੇ ਫਿਰ ਵੋਟਾਂ ਕਿਹੜੇ ਹੌਸਲੇ ਪਾਉਣਗੇ ਗਰੀਬ?
ਹਾਂ ਹਾਂ
ਸਾਡੀ ਵੋਟ ਨਾਲ ਹੀ ਸਰਕਾਰਾਂ ਬਣਦੀਆਂ, ਕਿਉਂਕਿ ਸਾਡੇ ਬੱਚੇ ਵੱਧ ਹੁੰਦੇ ਆ।
ਹੂੰ ਹਾਂ
ਤਕੜਾ ਤਾਂ ਇੱਕ ਇੱਕ ਬੱਚਾ ਲੈਂਦਾ, ਆਖ ਦਿੰਦੇ ਬਸ ਇਹ ਸਰਦਾਰੀ ਇੱਕ ਬੱਚੇ ਦੀ ਬਾਹਲੀ ਸਰਦਾਰੀ ਆ, ਵਧੀਆ ਪਾਲਦੇ ਆ।
ਅੱਛਾ ਜੀ।
ਹਾਂ,
ਮਾਤਾ, ਪੰਜ ਪੰਜ ਮਰਲਿਆਂ ਦਾ ਵੀ ਕਹਿੰਦੇ ਹੁੰਦੇ ਆ ਵੋਟਾਂ ਵੇਲੇ ਤੁਹਾਨੂੰ, ਤੇ ਘਰ ਘਰਾਂ ਦਾ ਵੀ ਕਹਿੰਦੇ ਹੁੰਦੇ ਆ, ਮਿਲ ਗਏ?
ਘਰਾਂ ਦੇ ਕਾਗਜ਼ ਕੇਰਾਂ ਕਾਲੇ ਕਰਾ ਕੇ ਰੱਖ ਲਿਆ, ਜਦੋਂ ਡੂਢ ਡੂਢ ਲੱਖ ਦੇਣਗੇ ਵੇਖੀ ਜਾਊਗੀ।
ਅੱਛਾ ਜੀ।
ਹਾਂ,
ਐਂ ਕਾਹਤੋਂ ਕਰਦੇ ਆ ਮਾਤਾ ਗਰੀਬਾਂ ਨਾਲ?
ਉਹ ਹੁਣ ਉਹਨਾਂ ਨੂੰ ਚਾਹੀਦੀ ਆ।
ਅੱਛਾ ਜੀ।
ਹਾਂ, ਸਰਕਾਰ ਸੋਚੇ ਗਰੀਬਾਂ ਬਾਰੇ।
ਅੱਛਾ ਜੀ।
ਹਾਂ,
ਉਹ ਤਾਂ ਗ- ਸਰਕਾਰ ਤਾਂ ਬਣਦੀ ਗਰੀਬਾਂ ਦੀ, ਉਹ ਤਾਂ ਕਹਿੰਦੇ ਅਸੀਂ ਤਾਂ ਹੈ ਹੀ ਗਰੀਬ ਘਰਾਂ ਦੇ ਆ।
ਤੇ ਅਸੀਂ ਵੀ ਫਿਰ ਹੱਕ ਤੇ ਬੋਲਦੇ ਵੀ ਬਣਦੀ ਸਾਡੀ ਵੋਟ ਨਾਲ ਆ ਸਰਕਾਰ।
ਸਰਕਾਰ ਠੀਕ ਹੈ।
ਇੱਕ ਪਾਸੇ ਤਾਂ ਘਰ ਦੀਆਂ ਚਾਰ ਵੋਟਾਂ, ਇੱਕ ਪਾਸੇ ਸਾਡੇ ਗਰੀਬਾਂ ਦੀਆਂ ਘਰ ਦੀਆਂ ਅੱਠ ਵੋਟਾਂ।
ਹੂੰ ਤੇ ਫਿਰ ਤੁਹਾਡੀ ਕਦਰ ਕਾਹਤੋਂ ਨਹੀਂ ਕਰਦੇ ਮਾਤਾ?
ਕਦਰ ਫਿਰ ਉੱਥੇ ਫੇਰ ਗੱਲ ਆ ਗਈ, ਅਸੀਂ ਗਰੀਬ ਰੋ ਪਿੱਟ ਕੇ ਕੀ ਕਰਾਂਗੇ ਜਦੋਂ ਸਾਡੀ ਕੋਈ ਸੁਣਦਾ ਨਹੀਂ।
ਹਾਂ ਹਾਂ ਹਾਂ, ਠੀਕ ਹੈ।
ਜੇ ਕੋਈ ਸੁਣੇ ਤਾਂ ਫੇਰ ਹੀ ਸੁਣਾਗੇ ਨਾ ਅਸੀਂ, ਫੇਰ ਸੁਣਾ ਸਕਦੇ ਅਸੀਂ।
ਹਾਂ, ਠੀਕ ਠੀਕ।
ਨੂੰ ਸੈਂਟਰ ਸਰਕਾਰ ਬੀ ਪੀ ਐਲ ਦਿੰਦੀ ਸੀ ਨੇ ਘਟਾਤਾ ਤੇ ਸੱਠ ਸਾਲਾਂ ਰੋਟੀਆਂ ਨਹੀਂ ਖਾਂਦਾ।
ਹਾਂ, ਆਮ ਆਦਮੀ ਪਾਰਟੀ ਸ- ਠੀਕ ਹੈ ਸਰਕਾਰ?
ਉਹ ਸਰਕਾਰ ਸਰਕਾਰ ਕੋਈ ਵੀ ਠੀਕ ਨਹੀਂ ਗੀ।
ਅੱਛਾ ਜੀ।
ਜਿਹੜਾ ਬਣ ਜਾਂਦਾ ਨਾ, ਉਹ ਆਪਦਾ ਢਿੱਡ ਭ- ਭਰੀ ਜਾਂਦਾ, ਉਹ ਅਮਰੀਕਾ ਅਮੂਰਕਾ 'ਚ ਵੜ ਜਾਂਦਾ ਲੈ ਕੇ ਪੈਸਾ।
ਅੱਛਾ ਅੱਛਾ ਜੀ।
ਆਪ ਤਾਂ ਉਧਰ ਬਣਾਈ ਬੈਠੇ ਆ ਬਿਜ਼ਨਸ ਤੇ ਲੁੱਟੀ ਜਾਂਦੇ ਅੱਗੇ ਨੂੰ ਪੰਜਾਬ ਨੂੰ।
ਅੱਛਾ ਜੀ। ਪੰਜਾਬ ਨੂੰ ਲੁੱਟੀ ਜਾਂਦੇ ਆ?
ਹਾਂ,
ਪੰਜਾਬ ਤਾਂ ਉਹ ਕਹਿੰਦੇ ਵੀ ਵਧੀਆ ਬਣ ਗਿਆ ਹੁਣ ਆਮ ਆਦਮੀ।
ਉਹ ਵਧੀਆ ਕਦ ਨਾ ਬਣ ਗਿਆ, ਤੂੰ ਵੇਖੀ ਜਾਂਦਾ।
ਬਾਪੂ, ਵੋਟਾਂ ਆ ਗਈਆਂ ਹੁਣ, ਪਤਾ ਤੈਨੂੰ?
ਵੋਟਾਂ ਤਾਂ ਆਈ ਜਾਂਦੀਆਂ ਵੋਟਾਂ ਦਾ,
ਲੈਣ ਆਉਣਗੇ ਹੁਣ ਵੋਟਾਂ ਤੁਹਾਡੇ ਕੋਲੇ ਆਉਣਗੇ।
ਜਦੋਂ ਆਏ ਅਸੀਂ ਤਾਂ ਝਾੜਾਂਗੇ ਜੁੱਲੀ ਵਾਂਗੂ।
ਅੱਛਾ ਜੀ।
ਹਾਂ, ਬਾ ਗੱਲ ਹੁਣ ਦਿਸੀ ਜਾਂਦੀ ਆ, ਕਾਰਡ ਵੀ ਕੱਟਿਆ।
ਕੀ ਗੱਲ ਹੋ ਗਈ ਬਾਪੂ? ਹਾਂ
ਸਾਨੂੰ ਬੀ ਪੀ ਐਲ ਮਿਲਦੀ, ਸੈਂਟਰ ਸਰਕਾਰ ਦਿੰਦੀ ਸੀ, ਇਹਨਾਂ ਦੀ ਮਾਂ ਨੇ ਤਾਂ ਨਹੀਂ ਦਿੱਤਾ ਸੀ, ਦਿੰਦੀ ਤਾਂ ਸੈਂਟਰ ਸੀ।
ਹਾਂ ਹਾਂ। ਹਾਂ, ਪੈਨਸ਼ਨ ਕਿਵੇਂ ਆ? ਪੈਨਸ਼ਨ ਮਿਲਦੀ ਆ ਹੁਣ?
ਪੈਨਸ਼ਨ ਮਿਲਦੀ ਹੈ
ਹਾਂ, ਕਿੰਨੀ? ਪੱਚੀ ਸੌ ਕਿਹਾ ਸੀ ਹੁਣ ਪੱਚੀ ਪੰਦਰਾਂ ਸੌ ਹੀ ਦਿੰਦੇ ਆ।
ਸਾਨੂੰ ਤਾਂ ਪੰਦਰਾਂ ਸੌ ਹੀ ਦਿੰਦੇ ਆ। ਹਾਂ,
ਪੁੱਛੇਗਾ ਹੁਣ ਫਿਰ ਵੀ ਪੈਨਸ਼ਨ ਦਾ ਕਿਹਾ ਸੀ?
ਆਖ ਪੁੱਛਾਂਗੇ ਤਾਂ ਸਹੀ ਭਾਜੀ ਦਿਨ
ਹੁਣ ਹਟਾਂਗੇ ਅਸੀਂ, ਲਾਜ਼ਮੀ ਪੁੱਛਾਂਗੇ ਵੀ ਸਾਨੂੰ ਬੁੜੀਆਂ ਨੇ ਵੀ ਕਿਹਾ ਸੀਗਾ ਵੀ ਅਠਾਰਾਂ ਸਾਲ ਜਿਹੜੀ ਕੁੜੀ ਵੱਡੀ ਹੋਈ ਉਹਨੂੰ ਵੀ ਅਸੀਂ ਪੈਸੇ ਦੇਵਾਂਗੇ ਹਜ਼ਾਰ ਰੁਪਈਆ, ਹਰ ਮਹੀਨੇ ਰਸੋਈ ਖਰਚਾ ਪਾਵਾਂਗੇ ਬੁੜੀਆਂ ਨੂੰ ਅਸੀਂ, ਪੱਚੀ ਸੌ ਪੈਨਸ਼ਨ ਦੇਵਾਂਗੇ, ਤੇ ਦਿੱਤਾ ਹੁਣ ਡੱਕਾ ਵੀ ਨਹੀਂ।
ਕਿਵੇਂ? ਹਾਂ ਹੂੰ ਹਾਂ ਹਾਂ ਹਾਂ। ਅੱਛਾ ਜੀ।
ਹਾਂ, ਸਾ ਕਾਰਡ ਵੀ ਮੇਰਾ ਤਾਂ ਕੱਟਿਆ ਹੋਇਆ।
ਇਹ ਅੱਛਾ ਜੀ, ਉਹ ਤਾਂ ਕਹਿੰਦੇ ਕੱਟੀ ਧਨਾੜ ਲੋਕਾਂ ਦੇ ਕਾਰਡ ਆ।
ਉਹ ਨਾ ਐ ਮਾਰੀ ਜਾਂਦੇ ਭਕਾਈ ਉੱਥੇ ਬੈਠੇ।
ਚਾਲੀ ਚਾਲੀ
ਅੱਛਾ ਜੀ।
ਹਾਂ,
ਚਾਲੀ ਚਾਲੀ।
ਤੇ ਜਦੋਂ ਆਮ ਆਦਮੀ ਪਾਰਟੀ ਦੀਆਂ ਵੋਟਾਂ ਪੈਣੀਆਂ ਸੀ ਉਦੋਂ ਤਾਂ ਬਾਪੂ ਮਸ਼ੀਨਾਂ ਤੋੜਤੀਆਂ, ਹੁਣ ਕਹਿੰਦਾ ਭਕਾਈ ਮਰੀ ਜਾਂਦੇ ਆ।
ਤੇ ਫਿਰ ਉਹ ਤਾਂ ਤੋੜਦੀਆਂ ਸੀਗੀਆਂ, ਫਿਰ ਹੁਣ ਭੋ ਤੜਾ ਲੈਣਗੇ ਮਸ਼ੀਨਾਂ।
ਅੱਛਾ ਜੀ। ਹਾਂ, ਹੁਣ ਆਉਣਗੇ ਆਮ ਆਦਮੀ ਪਾਰਟੀ ਵਾਲੇ ਤੁਹਾਡੇ ਕੋਲੇ?
ਆਉਣਗੇ ਤੇ ਫਿਰ ਆਹ ਹਾਂ ਸਾਂਭ ਕੇ ਰੱਖਾਂ, ਝੰਡਾ ਵੀ ਹੈਗਾ ਮੇਰੇ ਕੋਲ, ਆਇਆ ਤਾਂ ਚੱਕ ਦਾਂਗੇ ਝੰਡਾ।
ਅੱਛਾ ਜੀ। ਇਹ ਸਾਂਭ ਕੇ ਰੱਖੇਗਾ? ਹੁਣ ਫਿਰ ਝੰਡਾ ਕਿਹਦਾ ਲਾਉਣਾ?
ਤਾਂ ਅਸੀਂ ਤਾਂ ਆਮ ਲਾਉਣਾ।
ਕਿਹਦਾ ਲਾਉਣਾ?
ਉਹਨਾਂ ਦਾ ਮਜ਼ਦੂਰਾਂ ਦਾ।
ਸਾਡਾ ਤਾਂ ਮਜ਼ਦੂਰਾਂ ਦਾ ਹੀ ਆ।
ਅੱਛਾ, ਮਜ਼ਦੂਰਾਂ ਦਾ ਝੰਡਾ ਲਾਉਣਾ।
ਹਾਂ,
ਤੇ ਕਾਂਗਰਸ ਵਾਲੇ ਕਹਿੰਦੇ ਹੁਣ ਇੱਕ ਲੱਖ ਰੁਪਏ ਔਰਤਾਂ ਨੂੰ ਦੇ ਦਾਂਗੇ, ਕਹਿੰਦੇ ਵੀ ਇਹਨਾਂ ਨਾਲੋਂ ਵੱਧ ਗਿਆ ਕੰਮ, ਕਾਂਗਰਸ ਵਾਲੇ ਕਹਿੰਦੇ। ਤੇ
ਫਿਰ ਜਾਂ ਤਾਂ ਪਹਿਲਾਂ ਦੇ ਕੇ ਜਾਣ, ਫਿਰ ਪਾ ਦਾਂਗੇ।
ਅੱਛਾ ਜੀ।
ਹਾਂ, ਪਹਿਲਾਂ ਦੇਣ, ਠੀਕ ਆ ਗੱਲ ਆ। ਖੜੀਆਂ ਸਾਰੀਆਂ ਏਦਾਂ ਲੱਖ ਲੱਖ ਰੁਪਇਆ ਦੇ ਜਾਣ ਤੇ ਵੋਟਾਂ ਪਾ ਪਾ- ਪਾ ਦਾਂਗੇ ਅਸੀਂ।
ਤੇ ਇੱਕ ਗੱਲ ਹੋਰ ਤੈਨੂੰ ਦੱਸ ਦੇਣਾ, ਜੇ ਆਮ ਆਦਮੀ ਪਾਰਟੀ ਨੇ ਕਹਿਤਾ ਵੀ ਹੁਣ ਹਜ਼ਾਰ ਰੁਪਿਆ ਤਾਂ ਚੱਲ ਪਿਛਲਾ ਤਾਂ ਜਦ ਤੋਂ ਨਹੀਂ ਦਿੱਤਾ ਗਿਆ, ਤੇ ਹਜ਼ਾਰ ਰੁਪਿਆ ਹੁਣ ਵਿੱਚ ਹੋਰ ਜਮ੍ਹਾਂ ਕਰ ਲਓ, ਕਹਿੰਦੇ ਵੀ ਦੋ ਹਜ਼ਾਰ ਰੁਪਿਆ ਹੀ ਦੇ ਦਿਆ ਕਰਾਂਗੇ ਮਹੀਨੇ ਤੋਂ।
ਹੂੰ ਹੂੰ ਨਾ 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 ਨਾ,
ਨਹੀਂ ਜੀ, ਹੋਰ ਕਰਨਾ।
ਹਾਂਜੀ।
ਚੌਵੀ ਹਜ਼ਾਰ ਬਣਦਾ ਸਾਲ ਦਾ, ਦੋ ਸਾਲ ਹੋ ਗਏ ਇਹਨਾਂ ਨੂੰ, ਤੇ ਚੌਵੀ ਹਜ਼ਾਰ ਸਾਹਿਬ ਨੇ ਖਾਤਾਂ ਖਾਤੇ ਮੈਂ ਮੈਂ ਮਹਿਲਾਂ ਦੇ ਮ- ਮ- ਖਾਤਿਆਂ 'ਚ ਪਾ ਦੇਣਾ ਤੇ ਆਪੇ ਵੋਟਾਂ ਪਾਉਣਗੇ ਉਹ।
ਹਾਂ ਹਾਂ ਹਾਂ। ਅੱਛਾ ਜੀ, ਚੌਵੀ ਹਜ਼ਾਰ ਨਾਲ ਪਾ ਦੇਣਗੇ ਜੇ ਇੱਕ ਵਾਰੀ ਚੌਵੀ ਹਜ਼ਾਰ ਦੇਤਾ,
ਹਾਂ, ਨਹੀਂ, ਚੌ- ਚੌਵੀ ਹਜ਼ਾਰ ਦੇ ਤੇ ਮੁੜ ਕੇ ਗਾਂਹ ਵੀ ਵਧਾਉਣ ਨਾ, ਪਰ ਇਹ ਤਾਂ ਨਹੀਂ ਵੀ ਇੱਕ ਵਾਰੀ ਦੇਤਾ।
ਗਾਂਹ ਨੂੰ ਅਗਲੀਆਂ ਵੋਟਾਂ ਤੇ ਵਧਾ ਦੇਣਗੇ।
ਹਾਂ, ਇਹ ਤਾਂ ਹੁਣ ਆਦਾ ਵੀ ਜੇ- ਜਿਹਦਾ ਇੱਕ ਇੱਕ ਮੈਂਬਰ ਵੀ ਲੱਗਿਆ ਨ- ਨੌ- ਨੌਕਰੀ ਤੇ, ਉਹਦੇ ਫਿਰ ਪੈਨਸ਼ਨ ਉਹਦੇ ਨਾਲ ਨਹੀਂ ਲੱਗਦਾਗਾ, ਉਹਦਾ ਨਹੀਂ ਲੱਗਦਾ।
ਹਾਂ ਹਾਂ। ਅੱਛਾ ਜੀ।
ਉਹ ਇੱਕ ਮੈਂਬਰ ਲੱਗਿਆ ਨਾ ਪਰਿਵਾਰ ਦਾ, ਉਹ ਮਹਿਲਾ ਦੇ ਪੈਨਸ਼ਨ ਹਜ਼ਾਰ ਰੁਪਇਆ ਨਹੀਂ ਲੱਗਦਾਗਾ।
ਹੂੰ। ਅੱਛਾ ਜੀ।
ਇਹ ਤਾਂ।
ਜਮੀ ਨਹੀਂ ਪਾਉਂਦੇ ਵੋਟ ਯਾਰ, ਗੱਲ ਹੀ ਮੁੱਕ ਗਈ।
ਅੱਛਾ ਜੀ।
ਹਾਂ, ਲਹੂ ਪੀ ਲਿਆ ਯਾਰ ਇਹਨਾਂ ਨੇ, ਛੇ ਸਾਲ ਹੋ ਗਏ ਮੇਰੇ ਕਾਰਡ ਕੱਟੇ ਨੂੰ, ਤੁਰਿਆ ਸਾਥੋਂ ਜਾਂਦਾ ਨਹੀਂ।
ਇੰਨਾ ਕਾਹਤੋਂ? ਅੱਛਾ ਜੀ। ਹਾਂ ਹਾਂ
ਫਿਰ ਇਹਨਾਂ ਦਾ ਗੌਰਮੈਂਟ ਦਾ ਕੰਮ ਵੇ, ਭੈਣ ਚੋਦ ਹਾਜ਼ਰੀ ਇੱਧਰ ਲੱਗਦੀ ਹੈ ਵਾੜੇ ਭਾਈ ਕੇ, ਕੰਮ ਤੇ ਇੱਥੇ ਆਉਣੇ।
ਹਾਂ।
ਦੱਸੋ ਸਾਡਾ ਕੀ ਕਸੂਰ ਹੈ?
ਅੱਛਾ ਜੀ। ਇਮਾਨਦਾਰ ਹੈ ਸਰਕਾਰ? ਕਿਵੇਂ ਇਮਾਨਦਾਰ?
ਕੋਈ ਇਮਾਨਦਾਰ ਨਹੀਂ ਸਰਕਾਰ ਆਉਂਦੀ।
ਅੱਛਾ ਜੀ।
ਹੂੰ, ਗੱਲ ਮੁੱਕ ਗਈ।
ਇਹਨਾਂ ਨੇ ਤਾਂ ਬੋਰਡ ਲਾਤੇ ਭਗਵੰਤ ਮਾਨ ਨੇ ਤਾਂ ਆਪਦੇ।
ਇਹ ਲਾਈ ਜਾਣ ਬੋਰਡ, ਅਸੀਂ ਪਾੜ ਦਾਂਗੇ ਸਾਡੇ ਦਾ ਲਾ ਗਿਆ।
ਅੱਛਾ ਜੀ, ਪੱਕੀ ਗੱਲ ਆ?
ਹਾਂ, ਪੱਕੀ ਗੱਲ ਹੈ।
ਅੱਛਾ, ਕੀ ਗੱਲ ਹੋ ਗਈ ਬਾਪੂ?
ਹਾਂ, ਤੇ ਗੱਲ ਸੁਣ- ਤੁਹਾਨੂੰ ਨਹੀਂ ਪਤਾ ਕੀ ਗੱਲ- ਗੱਲ ਹੋ ਗਈ?
ਹਾਂ, ਨਸ਼ਾ ਖਤਮ ਹੋਇਆ?
ਤੁਹਾਨੂੰ ਵੀ ਪਤਾ ਹੀ ਕੀ ਗੱਲ ਹੋ ਗਈ। ਨਾ, ਨਸ਼ਾ ਤਾਂ ਵਧਿਆ ਹੈਗਾ, ਖਤਮ ਕਿਹੜਾ ਹੋਣਾ ਸੀ?
ਅੱਛਾ ਜੀ।
ਹਾਂ, ਵਧਿਆ ਅੱਗੇ ਨਾਲੋਂ।
ਅੱਛਾ, ਵਧਿਆ।
ਹਾਂ ਹਾਂ।
ਹਾਂ, ਕਿਵੇਂ ਜੀ?
ਤੋਰਨਾ ਕਾ ਕੋਈ ਕਹਿੰਦੇ ਹੋਰ ਨਸ਼ਾ ਤੋਰਨਾ, ਉਹ ਮੁੱਕਣਾ ਹੀ ਨਹੀਂ।
ਕਿਹੜਾ ਨਸ਼ਾ ਜੀ?
ਖਬਰਾਂ ਹੁਣ ਕਿਹੜਾ ਤੋਰਨਗੇ, ਸਾਨੂੰ ਕੀ ਪਤਾ।
ਅੱਛਾ ਜੀ।
ਹਾਂ,
ਕੀ ਕਰਨਾ ਚਾਹੁੰਦੇ ਆ ਨਸ਼ੇ ਐ ਪੰਜਾਬ 'ਚ ਵੰਡ ਕੇ ਜੀ?
ਉਹ ਕਹਿੰਦੇ ਬਸ ਖਾਈ ਜਾਣ। ਹਾਂ ਹਾਂ
ਅੱਛਾ ਜੀ, ਖਾਈ ਜਾਣ।
ਉਹ ਤਾਂ ਆ ਪੰਜਾਬ ਲੁੱਟਣ
ਹਾਂ, ਤੇ ਲੱਤਾਂ ਖੜ ਗਈਆਂ ਅਗਲੇ ਨੇ ਖਾ ਖਾ ਕੇ।
ਅੱਛਾ ਜੀ।
ਨੂੰ ਫਿਰਦੇ ਆ।
ਹਾਂ,
ਤੇ ਮਾਤਾ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ, ਕਿਵੇਂ ਮਿਲਦਾ?
ਉਹ ਤਾਂ ਮੈਂ ਤਾਂ ਵਾਹਵਾ ਵਰਤ ਲਏ।
ਅੱਛਾ ਜੀ।
ਹਾਂ ਹਾਂ, ਖਾਸੇ ਆ ਗਏ ਸੀ, ਮੈਂ ਤਾਂ ਇੰਨੇ ਇਕੱਠੇ ਹੀ,
ਕਿਆ ਇਹਨਾਂ ਭੈਣਾਂ ਨੂੰ ਤਾਂ ਆਏ ਨਹੀਂ, ਤੁਹਾਨੂੰ ਕਿਵੇਂ ਆ ਗਏ?
ਤੇ ਮੈਨੂੰ ਤਾਂ ਇੰਨੇ ਸਾਰੇ ਆ ਗਏ ਸੀ, ਤਾਂ ਹੀ ਮੇਰੇ ਲੱਤ ਦੁਖਣ ਲੱਗ ਗਈ ਉਦੋਂ ਦੀ। ਕਹਿੰਦੇ
ਐਮਐਲਏ ਨਾਲ ਰਿਸ਼ਤੇਦਾਰੀ ਤਾਂ ਨਹੀਂ ਕਿਤੇ ਤੁਹਾਡੀ?
ਆ ਰਿਸ਼ਤੇਦਾਰੀ ਸਾਡੀ ਫੁੱਲ ਹੀ ਆ।
ਅੱਛਾ ਜੀ, ਹਾਂ ਠੀਕ ਹੈ, ਠੀਕ ਹੈ।
ਕਿਉਂ ਵੀ
ਤੇ ਇਹਨਾਂ ਦੇ ਭੈਣਾਂ ਦੇ ਖਾਤੇ 'ਚ ਵੀ ਪਵਾ ਦੇਣੇ ਸੀ।
ਹਾਂ, ਉਹ ਕੀ ਆ? ਇਹ ਨਾ ਇਹ ਕਹਿੰਦੇ ਵੀ ਸਾਡੇ ਕੋਲ ਤਾਂ ਹੈਗੇ ਆ ਵੀ ਅਸੀਂ ਤਾਂ ਕੰਮ ਕਰਦੇ ਹਾਂ।
ਅੱਛਾ, ਹੈਗੇ ਆ।
ਹਾਂ ਹਾਂ, ਸਾਡਾ ਨਰੇਗਾ ਤੋਂ ਆਉਂਦੇ।
ਅਸੀਂ ਕਹਿੰਦੇ ਮਨਰੇਗਾ ਤੋਂ ਆਉਂਦੇ ਆ ਸਾਡੇ ਪੈਸੇ। ਠੀਕ ਹੈ।
ਹਾਂ ਹਾਂ,
ਤੇ ਭੈਣੇ ਫਿਰ ਮਿਲ ਜਾਂਦਾ ਐਮਐਲਏ ਕਿਤੇ?
ਐ ਮਹਿਲਾ ਨੇ ਸਾਨੂੰ ਕੀ ਮਿਲਣਾ, ਪੈਸਾ ਪਾਈ ਜਾਂਦਾ ਖਾਤੇ 'ਚ।
ਐਮਐਲਏ ਜਦੋਂ ਜਦੋਂ ਜਿੱਤ
ਅੱਛਾ, ਪੈਸੇ ਪਾ ਦਿੰਦਾ ਖਾਤੇ 'ਚ।
ਹਾਂ ਹਾਂ ਹਾਂ,
ਜਦੋਂ ਜਿੱਤ ਕੇ ਉੱਠ ਗਿਆ, ਮੁੜ ਕੇ ਵਾਰ ਨਹੀਂ ਵਿਖਾਉਂਦਾ ਕੋਈ।
ਹੈਂ?
ਮੁੜ ਕੇ ਤਾਂ ਬਾਹਰ ਨਹੀਂ ਵਿਖਾ ਕਿੱਧਰ ਨੂੰ ਗਿਆ ਐ ਐਲ ਏ।
ਅੱਛਾ ਜੀ।
ਹਾਂ,
ਅੱਛਾ, ਉਹ ਤਾਂ ਕਹਿੰਦੇ ਘਰ ਘਰ ਜਾ ਕੇ ਅਸੀਂ ਪੁੱਛਦੇ ਹਾਂ ਵੀ ਦੁੱਖ ਤਕਲੀਫ ਕੀ।
ਜਿਹੜੇ ਜਿਹੜੇ ਚਾਰ ਕ ਪੈਸਾ ਹੁੰਦਾ ਮੇਰੇ ਘਰ ਗਰੀਬ ਕੋਲੇ, ਉਹ ਕਾਗਜ਼ਾਂ ਤੇ ਲਵਾ ਦੇ ਜਾਂ ਲਾਈਨ 'ਚ ਖੜਾ ਕੇ ਜਮਾ ਗੋਡੇ ਖੜਾਤੇ ਸਾਡੇ ਤਾਂ।
ਅੱਛਾ ਜੀ, ਠੀਕ ਹੈ।
ਹਾਂ,
ਇਹ ਤਾਂ ਕਹਿੰਦੇ ਲਾਈਨਾਂ 'ਚ ਲੱਗਣਾ ਹੀ ਨਹੀਂ ਪੈਂਦਾ।
ਤੇ ਲੱਗਣਾ ਕਿਉਂ ਨਹੀਂ ਪਿਆ, ਸਾਨੂੰ ਪਤਾ ਨਹੀਂ ਕਣਕ ਦਿੰਦੇ ਉੱਥੇ ਪੰਦਰਾਂ ਪੰਦਰਾਂ ਕਿੱਲੋ, ਜਿਹੜੀ ਤੀਹ ਕਿੱਲੋ ਤੋਂ ਪੰਦਰਾਂ ਕਿੱਲੋ ਤੇ ਆ ਗਏ।
ਅੱਛਾ ਜੀ। ਅੱਛਾ ਜੀ।
ਹਾਂ,
ਇਹ ਤਾਂ ਕਹਿੰਦੇ ਅਸੀਂ ਗਰੀਬਾਂ ਨੂੰ ਤਾਂ ਪਿੱਛੇ ਫਸਾਇਆ ਆਟਾ ਹੀ ਦਿੱਤਾ ਕਹਿੰਦੇ, ਭੈਣਾਂ ਨੂੰ ਤਾਂ ਕਹਿੰਦੇ ਹੁਣ ਛਾਨਣ ਦੀ ਲੋੜ ਵੀ ਨਹੀਂ ਪੈਂਦੀ, ਕਹਿੰਦੇ ਆਟਾ ਹੀ ਬਹੁਤ ਵਧੀਆ।
ਦੇ ਤਾਂ ਪੰਦਰਾਂ ਕਿੱਲੋ, ਪੰਦਰਾਂ ਕਿੱਲੋ ਚੋਂ ਦੋ ਦੋ ਕਿੱਲੋ ਚੱਕੀ ਵਾਲਾ ਕੱਟ ਰਿਹਾ, ਮਗਰ ਕੀ ਰਹਿ ਗਿਆ ਪੰਦਰਾਂ ਚੋਂ?
ਹਾਂ, ਤੇਰਾ
ਤੇਰਾਂ ਕਿੱਲੋ ਹੀ ਰਹਿ ਗਈ। ਤੇ ਮੇਰੇ ਵਰਗੀ ਤਾਂ ਪੱਚੀ ਕਿੱਲੋ ਖਾਂਦੀ ਮਹੀਨੇ 'ਚ, ਤੇ ਉਹ ਪੰਦ ਹਾਂ ਹਾਂ, ਚਾਰ ਜਵਾਕ।
ਤੇ ਭੈਣੇ ਚਾਰ ਜਵਾਕ ਹੋਣੇ ਆ, ਹੈਨਾ? ਤੇ ਸਰ ਜਾਂਦਾ ਪੰਦਰਾਂ ਕਿਲੋ ਨਾਲ ਫਿਰ?
ਤੇ ਪੰਦਰਾਂ ਕਿੱਲੋ ਫੁੱਲ ਹੀ ਸਰ।
ਅੱਛਾ ਜੀ, ਠੀਕ ਹੈ।
ਕਿਵੇਂ?
ਇੱਕ ਇੱਕ ਡੰਗ ਖਾ ਲਈਦੀ, ਇੱਕ ਡੰਗ ਭੁੱਖੇ ਪੈ ਜਾਈਦਾ, ਫਿਰ ਹੋਰ ਕੀ ਆ, ਸਾਰਨਾ ਹੀ ਹੈ।
ਪਹਿਲਾਂ ਸਰ ਜਾਂਦੇ ਜੇ ਦੋ ਰੁਪਏ ਕਿਲੋ।
ਅੱਛਾ ਜੀ।
ਹਾਂ
ਕਈ ਲੋਕ ਤਾਂ ਕਹਿੰਦੇ ਗਰੀਬਾਂ ਨੂੰ ਕਣਕ ਮਿਲ ਜਾਂਦੀ ਹੈ, ਕਹਿੰਦੇ ਇਹ ਤਾਂ ਕੰਮ ਨਹੀਂ ਕਰਦੇ।
ਨਾ, ਇਹਨਾਂ ਦੇ ਲੋਕਾਂ ਨੂੰ ਕੀ ਆਖਣਾ।
ਅੱਛਾ ਜੀ,
ਹਾਂ,
ਚਾਲੀ ਚਾਲੀ ਕਿੱਲੇ ਆ ਸਾਡੇ ਪਿੰਡ ਦੇ ਚ, ਚਾਲੀ ਚਾਲੀ ਕਿੱਲਿਆਂ ਵਾਲੇ ਪ- ਮੁੰਡੇ ਆਉਂਦੇ
ਠੀਕ ਹੈ। ਹਾਂ,
ਕਾਰਡ ਕਾਰਡ ਬਣੇ ਹੋਏ, ਉਹਨਾਂ ਨੂੰ ਕਣਕ ਦਿੰਦੇ ਆ।
ਨਾਟ ਕਰਾਂ ਟਰੈਕਟਰ ਲੈ ਕੇ ਆਉਂਦੇ ਆ, ਟਰਾਲੀ ਭਰ ਲੈਂਦੇ ਆ।
ਕਣਕ ਦੀ ਹੈ।
ਹਾਂ, ਕਣਕ ਦੀ।
ਹਾਂ।
ਸਾਡੇ ਵਰਗੇ ਗਰੀਬਾਂ ਦੇ ਕੱਟੇ ਹੋਏ ਆ।
ਅੱਛਾ ਜੀ,
ਤੇ ਸਾਡੇ ਕੱਟੇ ਆ,
ਹਾਂ, ਸਾਡੇ ਕੱਟੇ ਜਿਹਨੇ ਬੱਲੀ ਬੱਲੀ
ਠੀਕ ਹੈ।
ਸਾਡੇ ਕਾਰਡ ਗਰੀਬਾਂ ਦੇ।
ਬੱਲੀ ਬੱਲੀ ਚੁੱਕ ਕੇ ਅਸੀਂ ਆਪਦਾ ਟਾਈਮ ਪਾਸ ਕਰਦੇ ਆ, ਤੇ ਉਹ ਵੀ ਜੇ ਇਹਨਾਂ ਦੀ ਮਰਜ਼ੀ ਦੇ ਚੁਗਣ ਦੇ ਦਿੰਦੇ ਆ ਤੇ ਨੇ ਨਹੀਂ ਨਲਕਰਾ ਮਾਰਦੇ।
ਅੱਛਾ ਜੀ।
ਬਾਹਰ ਹੋ ਜਾਓ ਤੇ ਮੇਰੇ ਵਰਗੇ ਤਾਂ ਘੰਟਾ ਖਾਲਾ ਨਹੀਂ ਚੜਿਆ ਜਾਂਦਾ, ਉਦੋਂ ਨੂੰ ਦੁਪਹਿਰਾ ਹੋ ਜਾਂਦਾ।
ਹੂੰ।
ਚੱਲ ਬਈ, ਉਹ ਵੀ ਖਾਲੀ ਪੱਲੀ ਲੈ ਕੇ ਘਰੇ।
ਹਾਂ। ਅੱਛਾ ਜੀ।
ਹਾਂ,
ਭੈਣੇ, ਫਿਰ ਵੋਟਾਂ ਪਾਉਂਦੇ ਆ ਆਪਾਂ, ਸਰਕਾਰ ਬਣਾਉਂਦੇ ਆ, ਕੀ ਗੱਲ?
ਅਸੀਂ ਤਾਂ ਵੋਟਾਂ ਸਾਡੇ ਦਾ ਹੱਥ ਬੰਨ੍ਹ ਕੇ ਬੇਨਤੀ ਵੀ ਪਾਉਣੀ ਨਹੀਂ ਐਤੀ।
ਅੱਛਾ ਜੀ, ਪੱਕੀ ਗੱਲ ਆ ਭੈਣੇ?
ਹਾਂ, ਪਾਉਣੀ ਨਹੀਂ ਵੋਟ, ਜਮਾਂ ਪੱਕੀ ਜਮਾਂ, ਸਾਡਾ ਤਾਂ ਚਿੱਤ ਕਹੀ ਮਾਂ ਨਹੀਂ ਅੱਕ ਗਿਆ ਸਾਡਾ ਤਾਂ।
ਭੈਣੇ, ਮਨ ਹੀ ਅੱਕ ਗਿਆ। ਤੇ ਭੈਣੇ, ਫਿਰ ਵੋਟ ਤੋਂ ਬਿਨਾਂ ਵੀ ਸਰਕਾਰ ਤਾਂ ਬਣ ਜੂਗੀ, ਫਿਰ ਆਪਣਾ ਫਾਇਦਾ ਕਿਵੇਂ ਹੋਊਗਾ?
ਤੇ ਬਸ ਫਾਇਦਾ ਹੋਵੇ ਨਾ, ਸਾਡਾ ਤਾਂ ਫਾਇਦਾ ਫੁੱਲ ਹੀ ਆ।
ਤੇ ਫਾਇਦਾ ਜੇ ਅੱਗੇ ਹੋਈ ਜਾਂਦਾ, ਉਹ ਹੁਣ ਹੋ ਜਾਊਗਾ।
ਅੱਛਾ ਜੀ, ਕਿਵੇਂ?
ਹਾਂ, ਅੱਗੇ ਕਿੰਨਾ ਕੁ ਫਾਇਦੇ ਹੋਏ ਸਾਡੇ, ਜੇ ਨਾ ਕਿਸੇ ਨੂੰ ਪਾਵਾਂ ਸਰਕਾਰ ਨੇ ਤਾਂ ਬਣ ਹੀ ਜਾਣਾ।
ਹਾਂ, ਇਹ ਤਾਂ ਕਹਿੰਦੇ ਨੌਕਰੀਆਂ ਅਸੀਂ ਗਰੀਬਾਂ ਨੂੰ ਦਿੱਤੀਆਂ।
ਮੈਂ ਤਾਂ ਨਾ ਇਹ ਤਾਂ ਸੌ ਕੋ ਆਂਦੇ ਆ।
ਅੱਛਾ ਜੀ, ਪੱਕੀ ਗੱਲ ਆ ਬਾਪੂ?
ਹੂੰ, ਪੱਕੀ ਹੈ ਜਮਾ।
ਅੱਛਾ ਜੀ, ਠੀਕ ਹੈ।
ਹਾਂ, ਝੂਠ ਮੈਂ ਝੂਠ ਮਾਰੀ ਜਾਊਂ, ਤੂੰ ਮਾਰੀ ਚੱਲ ਝੂਠ, ਝੂਠ ਮਾਰਨੇ ਆ, ਝੂਠ ਤਾਂ ਇੰਨੇ ਸਲਾਹ ਮਾਰੀ ਚੱਲ।
ਹਾਂ। ਅੱਛਾ ਜੀ।
ਹਾਂ, ਜਿਹੜੀ ਗੱਲ ਆ ਸਹੀ ਤਾਂ ਕਰੋ।
ਹਾਂ, ਤੇ ਹੁਣ ਲੀਡਰ ਆਉਣਗੇ ਤੁਹਾਡੇ ਕੋਲੇ, ਹੁਣ ਫੇਰ ਝੂਠ ਮਾਰਨਗੇ, ਫਿਰ ਕਿਵੇਂ ਕਰਾਂਗੇ?
ਤੇ ਫਿਰ ਆ ਤਾਂ ਤੈਨੂੰ ਅੱਗੇ ਵੀ ਚੱਕਿਆ ਹੀ ਆ।
ਠੀਕ ਹੈ।
ਇਹ ਆਇਆ ਸੀ ਨਾ, ਇਹ ਪਿਓ ਪੋਤੀ ਭੌਂਕਦੇ ਫਿਰਦੇ ਸੀ ਸਾਡੇ ਪਿੰਡ 'ਚ, ਅਸੀਂ ਐਂ ਕਰਾਂਗੇ ਜੀ, ਐਂ ਕਰਾਂਗੇ।
ਕਿਵੇਂ ਬਾਪੂ? ਹਾਂ ਹਾਂ।
ਉਦੋਂ ਸਾਡੇ ਗੋਡਿਆਂ ਨੂੰ ਹੱਥ ਲਾਉਂਦੇ ਸੀ। ਜਦੋਂ ਜਿੱਤ ਕੇ ਸਾਨੂੰ ਆਵਾਜ਼ ਨਹੀਂ ਵਿਖਾਈ ਨਾ, ਉਹਨਾਂ ਨੂੰ ਐਂ ਨਹੀਂ ਪਤਾ ਵੀ ਜਿੱਦਾਂ ਹੈ ਕਿੱਥੇ।
ਅੱਛਾ ਜੀ, ਪੱਕੀ ਗੱਲ ਆ?
ਉਦੋਂ ਪਿਓ ਪੁੱਤ ਹੀ ਲੌਂਕਦੇ ਫਿਰਦੇ ਸੀ।
ਅੱਛਾ।
ਮੁੰਡਾ ਆਖੇ ਮੇਰੇ ਡੈਡੀ ਨੂੰ ਕਰੋ ਕਾਮਯਾਬ।
ਹਾਂ,
ਜੇ ਡੈਡੀ ਉਹਦਾ ਕਾਮਯਾਬ ਕਰਿਆ ਤਾਂ ਜਾ ਕੇ ਬੈਠ ਗਿਆ।
ਹੂੰ, ਬੈਠ ਗਿਆ। ਅੱਛਾ ਜੀ।
ਹਾਂਜੀ,
ਹੁਣ ਕਹਿੰਦਾ ਮੈਂ ਤਾਂ ਗਰੀਬਾਂ ਕੋਲੇ ਆਉਣਾ ਹੁੰਨਾ, ਤੇ ਆ ਜਾਂਦਾ ਤੇਰੇ ਕੋਲੇ?
ਤੇ ਜੇ ਸਾਡੇ ਕੋਲੇ ਆਵੇ ਤਾਂ ਇਹਨੂੰ ਪੁੱਛ ਤਾਂ ਲਈਏ।
ਅੱਛਾ ਜੀ, ਹੁਣ ਆਉਣਗੇ ਬਾਪੂ ਜੀ ਵੋਟਾਂ ਵਾਸਤੇ,
ਵੋਟਾਂ ਵਾਸਤੇ ਆਉਣਗੇ, ਫਿਰ ਉਹ ਜਿਹਾ ਜੇ ਜਿਹਾ ਉਹਨੂੰ
ਝਾੜ ਲਾਂਗੇ ਫਿਰ ਅਸੀਂ ਝਾੜਾਂਗੇ।
ਝਾੜਾਂਗੇ।
ਲੈ ਗੱਲ ਆ ਕੋਈ?
ਹਾਂ, ਪੱਕੀ ਗੱਲ?
ਹਾਂ, ਪੱਕੀ ਗੱਲ ਆ।
ਅੱਛਾ ਅੱਛਾ, ਠੀਕ
ਹਾਂ।
ਜਿਹੜਾ ਤੂੰ ਚਿੱਟਾ ਬੰਦ ਕਰਦਾ ਸੀ, ਉਹ ਚਿੱਟਾ ਕਿੱਥੇ ਹੈ?
ਹੈ। ਨਸ਼ਾ ਬੰਦ ਹੋਇਆ ਭੈਣੇ?
ਨਹੀਂ ਵੀਰੇ ਹੋਇਆ।
ਤੇ ਇਹ ਤਾਂ ਕਹਿੰਦੇ ਬ- ਨਸ਼ਾ ਬੰਦ ਬਹੁਤ ਜ਼ਿਆਦਾ ਹੋ ਗਿਆ ਸੀ।
ਵੀਰੇ, ਜਿਹਦੇ ਘਰੇ ਦੋ ਬੱਚੇ ਆ, ਦੋਨੇ ਨਸ਼ੇ ਤੇ ਲੱਗੇ, ਜਿਹਦੇ ਤਿੰਨ ਲੱਗੇ, ਤਿੰਨੇ ਲੱਗੇ ਆ।
ਹਾਂ। ਹੂੰ।
ਅੱਠ ਸੌ ਦਾ ਵੀ ਚਿੱਟਾ ਲਾ ਲੈਣਾ ਆਥਣ ਨੂੰ, ਛੇ ਸੌ ਦਾ ਵੀ ਲਾ ਲੈਣਾ,
ਕਿਵੇਂ? ਹਾਂ,
ਤੇ ਫਿਰ ਇੰਨੀ ਮਹਿੰਗਾਈ ਆ, ਫਿਰ ਚੁੱਲ੍ਹੇ ਨੂੰ ਤਾਂ ਖਰਚਾ ਰਹਿ ਹੀ ਨਹੀਂ ਜਾਂਦਾ।
ਕ- ਪਿੰਡਾਂ ਦੇ ਲੋਕ ਤਾਂ ਕਹਿੰਦੇ ਕਈ ਜਵਾਕ ਆ ਜਿਹੜੇ ਨਸ਼ਾ ਕਰਦੇ ਆ, ਭਾਂਡੇ ਤੱਕ ਘਰਾਂ ਦੇ ਵੇਚ ਦਿੰਦੇ ਆ।
ਸਿਲੰਡਰ ਚੱਕ ਚੱਕ ਵੇਚਤੇ, ਦਾਲਾਂ ਵਾਲੀਆਂ ਪਤੀਲੀਆਂ ਚੱਕ ਚੱਕ ਵੇਚਦੀਆਂ, ਇਦੋਂ ਉੱਤੇ ਸਾਥੋਂ ਕੀ ਖਵਾਉਂਦੀ ਆ ਸਰਕਾਰ?
ਹੂੰ
ਵਾਲੀ ਗੱਲ ਕੀ ਹੈ, ਬੁੜੀਆਂ ਦਾ ਕੋਈ ਦਾਜ ਬਣਾਇਆ ਹੁੰਦਾ, ਕੁੜੀਆਂ ਕਤਰੀਆਂ ਦਾ, ਉਹ ਵੀ ਕੱਢ ਕੇ ਵੇਚ ਦਿੰਦੇ
ਉਹ ਵੀ ਚੱਕ ਚੱਕ ਵੇਚੀ ਜਾਂਦੇ ਆ।
ਹੂੰ ਹੂੰ।
ਨਸ਼ੇ ਦੇ ਮਾਰੇ, ਤੇ ਮਾਵਾਂ ਵਿਚਾਰੀਆਂ ਮਗਰ ਵਿਲਕਦੀਆਂ ਫਿਰਦੀਆਂ।
ਠੀਕ ਹੈ।
ਕੁੱਟ ਮਾਰ ਵੀ ਮਾਂ ਪਿਓ ਤੇ ਹੁੰਦੀ ਆ, ਜੇ ਮਾਂ ਪਿਓ ਨਹੀਂ ਕੋਈ ਪੈਸੇ ਧੇਲੇ ਦਿੰਦਾ ਫਿਰ ਕੁੱਟ ਮਾਰ ਕੇ ਤੇ ਲੈ ਕੇ ਜਾਂਦੇ ਪੈਸੇ।
ਬਾਪੂ, ਮਨਰੇਗਾ ਦਾ ਕੰਮ ਕਰਦੇ ਆ, ਮਿਲ ਜਾਂਦੀ ਹੈ ਮਜ਼ਦੂਰੀ ਕੰਮ ਕਰੇ ਦੀ?
ਨਹੀਂ ਜੀ, ਕੋਈ ਮਜ਼ਦੂਰੀ ਨਹੀਂ ਮਿਲਦੇਗੀ, ਕੋਈ ਟਾਈਮ ਸਿਰ ਨਹੀਂ ਆਉਂਦੇ ਪੈਸੇ। ਅੱਗੇ ਡੂਢ ਪੌਣੇ ਦੋ ਮਹੀਨੇ ਹੋ ਗਏ ਦਿਹਾੜੀਆਂ ਲਾਈਆਂ ਸਾਡੇ ਨੂੰ, ਤੇ ਹੁਣ ਫੇਰ ਕੰਮ ਚੱਲ ਪਿਆ ਤੇ ਹਜੇ ਪੈਸਾ ਆਇਆ ਕੋਈ ਨਹੀਂ।
ਹਾਂ, ਬਾਪੂ ਜੀ, ਸਰਕਾਰ ਤਾਂ ਕਹਿੰਦੀ ਹੈ ਇਮਾਨਦਾਰ ਆ ਤੇ ਕਹਿੰਦੀ ਵੀ ਪਹਿਲੀ ਸਰਕਾਰ ਆ, ਕਹਿੰਦੀ ਗਰੀਬਾਂ ਦੇ ਹੱਕ 'ਚ ਖੜੀ ਆ।
ਜਾਂ ਕੋਈ ਸਰਕਾਰ ਨਹੀਂ, ਅਸੀਂ ਤਾਂ ਗਰੀਬਾਂ ਦੇ ਹੱਕ 'ਚ ਖੜੀ ਹੈ। ਜੇ ਕੋਈ ਖੜੀ ਹੋਵੇ ਤਾਂ ਫੇਰ ਹੀ ਅਸੀਂ ਆਖਿਆ ਵੀ ਆ ਖੜੀ ਹੈ ਭਾਈ।
ਹੂੰ ਹਾਂ ਹਾਂ
ਕੀ ਦਿੱਤਾ ਸਾਨੂੰ? ਆ ਮੈਂ ਵਾਅਦਾ ਕਰ ਦੇਵਾਂ ਸਕੂਲ ਬਣਾ ਦੂੰ, ਜਿੱਥੇ ਵੱਡੇ ਲੋਕਾਂ ਜਵਾਕ ਪੜ੍ਹਨਗੇ ਉੱਥੇ ਗਰੀਬਾਂ ਦੇ ਪੜ੍ਹਨਗੇ।
ਹਾਂ
ਇਹ ਸਕੂਲ ਬਣਾਉਂਗਾ ਮੈਂ, ਤੇ ਕੀ ਕੀਤਾ ਇਹਨੇ?
ਹੂੰ
ਕੀ ਦੱਸ, ਸਾਡੇ ਇੱਟ ਵੀ ਲਾਈ ਲਿਆ ਕੇ, ਹਾਂ, ਵੇਟ ਵੀ ਲਾ ਕੇ ਭਈਆ ਸਕੂਲ ਦੀ, ਕੁਛ ਨਹੀਂ ਕੀਤਾ ਸਾਡੇ ਨਾਲ।
ਅੱਛਾ ਜੀ, ਹੂੰ ਅੱਛਾ ਜੀ, ਠੀਕ ਹੈ।
ਹੂੰ ਇਹ
ਸਰਕਾਰੀ ਸਕੂਲਾਂ ਦੇ ਵਿੱਚ ਇਹ ਕਹਿੰਦੇ ਵੀ ਤਕੜਿਆਂ ਦੇ ਵੀ ਜਵਾਕ ਲੱਗ ਗਏ, ਕਹਿੰਦੇ ਵੀ ਹੁਣ ਤਾਂ ਕਹਿੰਦੇ ਸਰਕਾਰੀ ਸਕੂਲ ਵਧੀਆ ਬਣਾ ਤੇ।
ਹੂੰ
ਤੁਹਾਡੇ ਪਿੰਡੋਂ ਐਂ ਦੱਸੋ, ਜਿਹੜੇ ਤਕੜੇ ਆ, ਜ਼ਮੀਨਾਂ ਦੇ ਮਾਲਕ ਆ, ਉਹਨਾਂ ਦੇ ਜਵਾਕ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ?
ਨਹੀਂ, ਕੋਈ ਨਹੀਂ ਪੜ੍ਹਦਾ।
ਅੱਛਾ ਜੀ, ਠੀਕ।
ਹੂੰ ਉਹ ਸਭ ਸਭ ਬਾਹਰ ਜਾਂਦੇ ਆ।
ਹੂੰ
ਤੁਹਾਡੇ ਕੋਲੇ ਹੁਣ ਆਹ ਆਈ ਹੋਣੀ ਆ ਉਹਦੀ ਕਿਹੜਾ ਆ ਹਰਿਆਣੇ 'ਚ, ਉਹ ਸਕੂਲ ਤਕੜੇ ਜਵਾਕਾਂ ਸਕੂਲ ਸੀਗਾ ਜਾਂ- ਜਿੱਥੇ ਜਾਂਦੇ ਸੀ, ਉਹ ਅੱਠ ਮਰੇ ਗੱਡੀ ਦੇ ਵਿੱਚ ਹੀ।
ਹੂੰ ਹੂੰ ਠੀਕ ਹੈ, ਹਾਂ ਜੀ,
ਇਹ ਤੁਹਾਨੂੰ ਪਤਾ ਹੋਣਾ ਇਸ ਗੱਲ ਦਾ। ਹਾਂ, ਉਹ ਤਕੜੇ ਘਰਾਂ ਦੇ ਜਵਾਕ ਸੀਗੇ।
ਠੀਕ ਹੈ।
ਸਾਡਾ ਗਰੀਬਾਂ ਨੂੰ ਕੌਣ ਗੱਡੀ ਚੜਾਉਂਦਾ?
ਹੂੰ
ਤੇ ਸਾਡੇ ਕੋਲ ਸਾਈਕਲ ਵੀ ਇੰਜ ਤੇ ਗੱਡੀਆਂ 'ਚ ਕਿੱਥੋਂ ਚੜਾ ਦਾਂਗੇ ਅਸੀਂ?
ਠੀਕ ਹੈ, ਤੁਰ ਕੇ ਜਾਂਦੇ ਆ ਜਵਾਕ, ਵਰਦੀਆਂ ਦੇ ਦਿੰਦੇ ਆ ਟਾਈਮ ਸਿਰ ਉਹਨਾਂ ਨੂੰ?
ਹਾਂ, ਨਾ ਨਾ ਨਾ, ਕੋਈ ਵਰਦੀ ਨਹੀਂ, ਕੋਈ ਕਿਤਾਬ ਨਹੀਂ, ਕੋਈ ਵਜ਼ੀਫਾ ਨਹੀਂ ਆਉਂਦਾ ਗਾ।
ਅੱਛਾ ਜੀ, ਇਹ ਵਜ਼ੀਫਾ ਮਿਲ ਜਾਂਦਾ?
ਹਾਂ, ਨਾ, ਡੱਕਾ ਹੀ ਨਹੀਂ ਮਿਲਦਾ।
ਅੱਛਾ ਜੀ।
ਹੂੰ
ਆਮ ਆਦਮੀ ਪਾਰਟੀ ਦੀ ਸਰਕਾਰ ਫੇਰ ਦੁਬਾਰਾ ਮੈਂ ਤੁਹਾਨੂੰ ਕਹਿਣਾ ਕਿ ਕਹਿੰਦੀ ਆ ਗਰੀਬਾਂ ਦੇ ਬੱਚਿਆਂ ਦਾ ਅਸੀਂ ਭਵਿੱਖ ਸੁਨਹਿਰਾ ਕਰਾਂਗੇ।
ਯਾਰ ਕੁਛ ਆਖੀ ਜਾਵੇ, ਡੱਕਾ ਨਹੀਂ ਕਰ ਸਕਦੇ ਕਿ ਉਹ ਇੱਕ ਡੱਕਾ ਕਰਨ ਗਰੀਬਾਂ ਵਾਸਤੇ, ਅਸੀਂ ਦੇਣਦਾਰ ਹਾਂ ਇਸ ਗੱਲ ਦੇ।
ਹਾਂ, ਅੱਛਾ ਜੀ, ਕਲੀਆਂ ਵੋਟਾਂ ਲੈਣ ਆਉਂਦੇ ਆ।
ਹਾਂ, ਵੋਟਾਂ।
ਭੈਣੇ, ਵਜ਼ੀਫਾ ਮਿਲ ਜਾਂਦਾ ਬੱਚਿਆਂ ਨੂੰ?
ਨਹੀਂ ਮਿਲਦਾ ਵੀਰ ਜੀ।
ਅੱਛਾ ਜੀ, ਤੁਹਾਡੇ ਜਵਾਕ ਪੜ੍ਹਦੇ ਆ ਸਰਕਾਰੀ ਸਕੂਲ
ਹੂੰ।
ਹਾਂ ਬਈ, ਪੜ੍ਹਦੇ ਆ।
'ਚ? ਵਜ਼ੀਫਾ ਮਿਲ ਜਾਂਦਾ ਜੀ?
ਨਹੀਂ ਮਿਲਦਾ ਬਾਈ, ਕੱਲੀਆਂ ਦੋ ਕੁੜੀਆਂ ਨੂੰ ਕਹਿੰਦੇ ਹੈਗੇ, ਉਹ ਵੀ ਨਹੀਂ ਆਉਂਦਾ ਗਾ ਤੇ ਮੁੰਡੇ ਦਾ ਤਾਂ ਕੱਟੇ ਬਈ ਆ।
ਹੂੰ ਅੱਛਾ ਜੀ, ਵਜ਼ੀਫਾ ਮਿਲ ਜਾਂਦਾ ਭੈਣੇ ਜਵਾਕਾਂ ਨੂੰ?
ਨਹੀਂ ਨਹੀਂ ਜੀ, ਮੈਂ।
ਜਵਾਕ ਕਿੱਥੇ ਪੜ੍ਹਦੇ ਆ?
ਇੱਥੇ ਹੀ ਪੜ੍ਹਦੇ ਸਰਕਾਰੀ ਚ ਬਾਈ।
ਸਰਕਾਰੀ ਸਕੂਲ 'ਚ। ਤੇ ਵਜ਼ੀਫਾ ਮਿਲ ਗਿਆ ਟਾਈਮ ਸਿਰ?
ਨਹੀਂ ਮਿਲਦਾ ਬਾਈ ਜੀ।
ਅੱਛਾ ਜੀ, ਮਿਲਦਾ ਹੀ ਨਹੀਂ।
ਹੁਣ ਸੱਤਵੀਂ ਚ ਜਵਾਕ ਹੋ ਗਏ, ਅੱਜ ਤੱਕ ਵਜ਼ੀਫਾ ਨਹੀਂ ਆਇਆ।
ਅੱਛਾ, ਅੱਜ ਤੱਕ ਵਜ਼ੀਫਾ ਨਹੀਂ ਮਿਲਿਆ।
ਹਾਂ, ਜਮਾ ਨਹੀਂ ਆਇਆ।
ਸਰਕਾਰ ਤਾਂ ਕਹਿ ਦਿੰਦੀ ਅਸੀਂ ਗਰੀਬਾਂ ਦੀ ਸਰਕਾਰ ਆ।
ਕੁਛ ਨਹੀਂ ਬਾਈ, ਸਰਕਾਰ ਸਾਡੀ ਸਰਕਾਰ ਕਦੋਂ ਬਣਦੀ ਹੈ?
ਅੱਛਾ ਜੀ, ਤੇ ਜਿਹੜੇ ਤੁਹਾਡੇ ਵੱਡੇ ਵੋਟਾਂ ਵੋਟਾਂ ਤੁਸੀਂ ਪਾਉਂਦੇ ਹੋ, ਕਹਿੰਦੇ ਵੱਡਿਆਂ ਦੀ ਬਣਦੀ ਆ।
ਵੱਡੇ ਲੋਕਾਂ ਦੀ ਸਰਕਾਰ ਬਣਦੀ ਹੈਗੀ, ਗਰੀਬਾਂ ਨੂੰ ਕੌਣ ਪੁੱਛਦਾ ਗਾ? ਵੱਡਿਆਂ ਦੀ ਬਣਦੀ ਹੈ, ਵੋਟਾਂ ਲੈ ਲੈਂਦੇ ਆ ਬਾਈ ਤੇ ਵੱਡਿਆਂ ਦੀ ਸਰਕਾਰ ਬਣਦੀ।
ਹਾਂ,
ਸਾਡੇ ਤਾਂ ਨਰੇਗਾ 'ਚ ਵੀ ਉਹੀ ਪੰਜ ਪੰਜ ਦਿਨ ਲੱਗਦੇ, ਉਹ ਵੀ ਘਟਾ ਤੇ, ਉਹ ਵੀ ਕਹਿੰਦੇ ਜਮਾ ਬੰਦ ਕਰਾਂਗੇ, ਤੇ ਗਰੀਬ ਕਿੱਥੋਂ ਖਾਣਗੇ ਫਿਰ?
ਅੱਛਾ, ਤੇ ਪੈਸੇ ਮਿਲ ਜਾਂਦੇ ਜਿਹੜਾ ਕੰਮ ਕਰਦੇ ਆ ਮਨਰੇਗਾ ਦੇ?
ਕੋਈ ਨਹੀਂ ਮਿਲਦੇ ਬਾਈ।
ਲੌਂਕਦੇ ਮਗਰ ਛੇ ਛੇ ਮਹੀਨੇ ਲੌਂਕਦੇ ਫਿਰਦੇ ਰਹਿੰਦੇ ਪੈਸੇ ਮਗਰ ਸਾਡੇ।
ਕਿਵੇਂ ਜੀ? ਅੱਛਾ ਜੀ, ਕਦੇ ਕਹਿੰਦੇ ਨਹੀਂ ਤੁਸੀਂ ਉਹਨਾਂ ਨੂੰ ਵੀ ਪੈਸੇ ਸਾਡੇ ਖਾਤੇ 'ਚ?
ਹਾਂ, ਪੈਸੇ ਤਾਂ ਸੇ।
ਸਾਡੀ ਬਾਈ ਕੌਣ ਸੁਣਦਾ ਗੱਲ? ਸਾਡੀ ਕੋਈ ਨਹੀਂ ਗੱਲ ਸੁਣਦਾ ਨਾ, ਵੱਡੇ ਲੋਕਾਂ ਦੀ ਗੱਲ ਸੁਣਦੇ ਹੈਗੇ।
ਕਿਉਂ? ਕੰਮ ਕਰਦੇ ਆ। ਅੱਛਾ ਜੀ, ਠੀਕ ਹੈ।
ਹਾਂ, ਹੁਣ ਤਾਂ ਕਹਿ ਦਿੰਦੇ ਆ ਕਿ ਤਿੰਨ ਸੌ ਪੱਚੀ ਰੁਪਏ ਦਿਹਾੜੀ ਆਉਣਗੇ, ਇੱਥੇ ਦੋ ਸੌ ਢਾਈ ਸੌ ਦਿਹਾੜੀ ਆਉਂਦਾ ਨਰੇਗਾ ਸੀਗਾ।
ਤੇ ਕਾਂਗਰਸ ਦਾ ਕਿਵੇਂ ਸੀ?
ਇਹ ਉਵੇਂ ਹੀ ਇਹ ਹੈਗਾ।
ਅੱਛਾ ਜੀ, ਤੇ ਆਮ ਆਦਮੀ ਪਾਰਟੀ ਦਾ ਹੁਣ?
ਹਾਂ ਹਾਂ, ਸਾਡੇ ਪਾਸ ਤਾਂ ਬਾਈ ਕੋਈ ਸਰਕਾਰ ਨਹੀਂ, ਜਦੋਂ ਸਾਨੂੰ ਆਉਂਦਾ ਹੀ ਨਹੀਂ ਕੁਛ।
ਅੱਛਾ ਜੀ,
ਗਰੀਬਾਂ ਤਾਂ ਜਮਾ ਮਾਰਤਾ।
ਫੀਸਾਂ ਮੰਗ ਲੈਂਦੇ ਸੀ ਨਿੱਤ, ਫੀਸ ਦਿੱਤੀ ਨਹੀਂ ਜਾਂਦੀ ਗਰੀਬਾਂ ਤੋਂ। ਦਸ ਦਸ ਕਰਕੇ ਹਟ ਕੇ ਜਵਾਕ ਮੁੜ ਕੇ ਗਾਂਹ ਹੋਏ ਨਹੀਂਗੇ।
ਇਹ ਤਾਂ ਕਹਿੰਦੇ ਫ੍ਰੀ ਹੈ ਸਰਕਾਰੀ ਸਕੂਲ।
ਨਹੀਂ ਭਰਾਵਾ, ਉਹ ਹਟ ਕੇ ਜਵਾਕ ਕਹਿੰਦੇ ਫੀਸ ਮੰਗ ਲੈਂਦੇ ਸੀ, ਫੀਸ ਦਿੱਤੀ ਨਹੀਂ ਜਾਂਦੀ ਗਰੀਬਾਂ ਤੋਂ ਤੇ ਜਵਾਕਾਂ ਨੂੰ ਕੁੱਟਦੇ ਸੀ, ਉਹ ਡਰਦੇ ਜਾਂਦੇ ਨਹੀਂ ਸੀ ਤੇ ਉਹ ਬੈਠੇ।
ਭੈਣੇ, ਸਰਕਾਰ ਕਹਿੰਦੀ ਦਾਖਲਾ ਤਾਂ ਨਹੀਂ ਭਰਦੇ, ਫ੍ਰੀ ਹੈ ਫ- ਦ- ਪੜ੍ਹਾਈ ਹੈ ਜਿਹੜੀ ਸਰਕਾਰੀ ਸਕੂਲ।
ਰੁਪਈਆ ਤਾਂ ਬਾਈ ਦੇਖ ਲੈ। ਦਸਵੀਂ ਦਾ ਪੰਦਰਾਂ ਸੌ ਰੁਪਈਆ ਦਾਖਲੇ ਦਾ ਭਰਿਆ, ਕੌਣ ਕਹਿੰਦਾ ਫ੍ਰੀ ਆ?
ਠੀਕ ਹੈ, ਅੱਛਾ।
ਹਾਂ।
ਤੇ ਇਹ ਸਰਕਾਰ ਤਾਂ ਫਲੈਕਸ ਬੋਰਡ ਲਾਈ ਜਾਂਦੀ ਹੈ, ਕਹਿੰਦੀ ਫ੍ਰੀ ਪੜ੍ਹਾਈ ਕਰਾਉਂਦੇ ਆ ਜਵਾਕਾਂ ਨੂੰ।
ਜਮਾ ਨਹੀਂ ਬਾਈ ਫ੍ਰੀ। ਕਾਪੀਆਂ ਕਿਤਾਬਾਂ ਤਾਂ, ਬੂਟ ਤਾਂ, ਜਵਾਕਾਂ ਨੂੰ ਲੜਦੇ ਆ ਸਕੂਲ 'ਚ ਵੀ ਚਿੱਟੇ ਬੂਟ ਪਾ ਕੇ ਜਾਂਦੇ ਆ। ਅੱਜ ਲਾ ਕੇ ਆਈ ਅੱਠ ਸੌ ਰੁਪਈਆ ਬੂਟਾਂ ਦਾ।
ਅੱਛਾ ਜੀ।
ਹਾਂ।
ਤੇ ਭੈਣੇ, ਇੱਕ ਗੱਲ ਹੋਰ ਕਿ ਤੇਰੇ ਦੋ ਜਵਾਕ ਪੜ੍ਹਦੇ ਆ, ਦਸਵੀਂ ਵਾਲੇ ਦੀ ਤਾਂ ਫੀਸ ਦੱਸ ਦਿੱਤੀ, ਸੱਤਵੀਂ ਵਾਲੇ ਦਾ ਵੀ ਫੀਸ ਲੱਗੀ ਆ ਉਹਦੀ ਵੀ?
ਹਾਂ, ਉਹਦੀ ਵੀ ਲੱਗੀ ਆ ਬਾਈ।
ਕਿੰਨੇ ਪੈਸੇ?
ਪੰਜ ਸੌ ਰੁਪਈਆ।
ਪੰਜ ਸੌ। ਬਾਤ ਕਰਦੇ ਆ, ਭੈਣਾਂ ਹੋਰ ਵੀ ਆ। ਭੈਣੇ, ਬਿਜਲੀ ਦੇ ਬਿੱਲ ਕਿਵੇਂ, ਜ਼ੀਰੋ ਆਉਂਦੇ ਆ?
ਨਾ, ਬਿੱਲ ਆਉਂਦੇ ਆ।
ਬਿੱਲ ਆਉਂਦੇ ਆ?
ਹਾਂ।
ਸਰਕਾਰ ਤਾਂ ਕਹਿੰਦੀ ਜ਼ੀਰੋ ਆ ਰਹੇ ਆ ਬਿੱਲ।
ਕੋਈ ਆਉਂਦੇ ਨਹੀਂ ਜ਼ੀਰੋ ਚਾਰ।
ਅੱਛਾ ਜੀ।
ਹੂੰ, ਕੱਲ ਮੀਟਰ ਪੱਟਣ ਆ ਗਿਆ ਤੇ ਚਿੱਪ ਵਾਲੇ ਲਾਉਣੇ ਆ।
ਚਿੱਪ ਵਾਲੇ ਲਾਉਣੇ ਆ?
ਹਾਂ, ਤੇ ਚਿੱਪ ਵਾਲੇ ਲਾ- ਅਸੀਂ ਫਿਰ ਮੇਰੇ ਭਾਪੇ ਨੇ ਡੱਕਰੇ ਆ ਤੇ ਇੱਕ ਵੱਜਿਆ ਪਿਆ, ਤੁਹਾਡਾ ਕਿਹੜਾ ਟਾਈਮ ਮੀਟਰ ਪੱਟਣ ਦਾ?
ਹਾਂ।
ਫਿਰ ਮੁੜ ਗਏ ਉਹ।
ਅੱਛਾ, ਗਰੀਬਾਂ ਦੇ ਘਰਾਂ 'ਚ ਲਾਉਣ ਆ ਜਾਂਦੇ ਆ?
ਹਾਂ।
ਤਕੜਿਆਂ ਦੇ ਘਰਾਂ 'ਚ ਨਹੀਂ ਲਾਉਂਦੇ?
ਨਹੀਂ ਆਉਂਦੇ।
ਅੱਛਾ।
ਹੂੰ।
ਤਕੜਿਆਂ ਤੋਂ ਕਾਹਤੋਂ ਜਾਂ ਡਰਦੇ ਆ ਉਹਨਾਂ ਤੋਂ?
ਉਹਨਾਂ ਤੋਂ ਡਰਦੇ ਹੀ ਹੋਣਗੇ ਜਾਂ ਕਮਿਸ਼ਨ ਲੈਂਦੇ ਹੋਣਗੇ।
ਠੀਕ ਹੈ।
ਹੂੰ।
ਤੇ ਤੁਹਾਡੇ ਤੋਂ ਤਾਂ ਨਹੀਂ ਕਦੇ ਮੰਗਿਆ ਕਮਿਸ਼ਨ ਵੀ ਭਾਈ ਅਸੀਂ ਚਿੱਪ ਵਾਲਾ ਨਹੀਂ ਲਾਉਂਦੇ?
ਸਾਡੇ ਜਦੋਂ ਮੀਟਰ ਹੀ ਚਿੱਪ ਵਾਲਾ ਲਾਉਣ ਆ ਗਏ ਤੇ ਸਾਥੋਂ ਵੀ ਕਮਿਸ਼ਨ ਮੰਗਦੇ ਹੀ ਹੋਣਗੇ।
ਚਿੱਪ ਵਾਲੇ ਮੀਟਰ 'ਚ ਆਹ ਪੈਸੇ ਕਿੱਥੋਂ ਪਵਾਵਾਂਗੇ?
ਅੱਛਾ ਜੀ।
ਹਾਂ।
ਸਰਕਾਰ ਨੇ ਤਾਂ ਬਿਜਲੀ ਫ੍ਰੀ ਕਰਤੀ।
ਸਰਕਾਰ ਨੇ ਬਿਜਲੀ ਨਹੀਂ ਫ੍ਰੀ ਕੀਤੀ ਬਾਈ। ਹੁਣ ਚਿੱਪ ਵਾਲੇ ਮੀਟਰ ਹਰੇਕ ਦੇ ਘਰੇ ਕਿਹਦੇ ਕਿਹਦੇ ਲੱਗ- ਲਾ ਜਾਣਗੇ ਤੇ ਫਿਰ ਅਸੀਂ ਪੈਸੇ ਕਿੱਥੋਂ ਪਾਵਾਂਗੇ?
ਐਂ ਤਾਂ ਨਹੀਂ ਕਿਤੇ ਤੇਰੇ ਕੋਲ ਤੀਹ ਚਾਲੀ ਕਿੱਲੇ ਪੈਲੀ ਦੇ ਹੋਣ ਕਿਤੇ?
ਤੀਹ ਚਾਲੀ ਕਿੱਲੇ ਵੇਖਿਆ ਹੁਣ ਫਿਰ ਜਾ ਕੇ।
ਨਰੇਗਾ ਦੇ ਕਾਹਤੋਂ ਅੱਗੇ ਜੇ ਤੀਹ ਕਿੱਲੇ ਹੋਣ ਸਾਡੇ ਕੋਲ, ਨਰੇਗਾ ਦੇ ਕਾਹਤੋਂ ਅੱਗੇ ਫਿਰ ਅਸੀਂ?
ਅੱਛਾ ਜੀ।
ਹਾਂ, ਜੇ ਤੀਹ ਕਿੱਲੋ ਕਿੱਲੇ ਹੋਣ ਸਾਡੇ ਕੋਲ।
ਅੱਛਾ ਜੀ।
ਹਾਂ।
ਤੇ ਬਿਜਲੀ ਦੇ
ਮੰਜੇ ਤੇ ਬਹਿ ਕੇ ਖਾਈਏ ਹਨਾ ਵੀ, ਅਸੀਂ ਤਾਂ ਬਾਈ ਮੌਜ ਨਾਲ ਮੰਜੇ ਤੇ ਬਹਿ ਕੇ ਖਾਈਏ ਸਾਡੇ ਕੋਲ ਹੋਣ। ਸਾਡੇ ਕੋਲ ਤਾਂ ਹੋਰ ਆ ਵੀ ਨਹੀਂਗਾ।
ਅੱਛਾ ਜੀ।
ਹਾਂ।
ਠੀਕ ਹੈ।
ਜਿੰਨਾ ਕੋਲ ਹੈਗੇ ਆ, ਉਹ ਅਗਲੇ ਖੇਤ 'ਚ ਨਹੀਂ ਵੜਨ ਦਿੰਦੇ, ਪੱਠਿਆਂ ਨੂੰ ਕੋਈ ਖੋਆ ਖੋਤਣ ਨਹੀਂ ਦਿੰਦਾ, ਅਗਲਾ ਦੂਰੋਂ ਹੀ ਲਲਕਰਾ ਮਾਰਦਾਗਾ।
ਅੱਛਾ ਜੀ।
ਹਾਂ।